ਦੋਸਤੋ, ਕੀ ਹਾਲ ਚਾਲ ਨੇ ਜੇ? ਤੇ ਅੱਜ ਖੜੇ ਆ ਜੀ ਹੁਣ ਧੂਰੀ ਸ਼ਹਿਰ ਦੇ ਵਿੱਚ ਆ ਜੀ। ਧੂਰੀ ਸ਼ਹਿਰ 'ਚ ਆਏ ਕਿੱਥੇ ਆ ਜੀ? ਆਪਾਂ ਆਏ ਆ ਜੀ ਇੱਥੇ ਬਾਂਸਲ ਸਵੀਟਸ। ਥੋੜਾ ਜਿਹਾ ਪਿੱਛੋਂ ਹੋ ਕੇ ਤੁਹਾਨੂੰ ਦਿਖਾ ਦਿੰਦੇ ਆ ਜੀ, ਕਿਉਂਕਿ ਇਹ ਰਸਤਾ ਬੜਾ ਚੱਲਦਾ ਆ। ਤੇ ਇੱਧਰ ਸਰਦਾਰ ਜੀ ਆ ਗਿਆ ਆਟੋ ਲੈ ਕੇ, ਕਿਆ ਬਾਤ। ਲਓ ਜੀ, ਇਹ ਆ ਜੀ ਬਾਂਸਲ ਸਵੀਟਸ, ਤੇ ਜਿੱਥੇ ਦੀ ਅੱਜ ਆਏ ਆ ਜੀ ਆਪਾਂ ਬਰਫੀ ਚੈੱਕ ਕਰਨ ਵਾਸਤੇ, ਮਠਿਆਈ ਚੈੱਕ ਕਰਨ ਵਾਸਤੇ। ਜਿੱਥੇ ਭਰਾਵਾਂ ਨੇ ਫੋਨ ਕੀਤਾ ਸੀ ਕਿ ਵੀ ਇੱਕ ਵਾਰੀ ਸਾਡੀ ਬਰਫੀ ਜ਼ਰੂਰ ਚੈੱਕ ਕਰਕੇ ਜਾਓ, ਮਠਿਆਈ ਜ਼ਰੂਰ ਚੈੱਕ ਕਰਕੇ ਜਾਓ। ਤੇ ਆਓ ਹੁਣ ਆਪਾਂ ਚੱਲਦੇ ਹਾਂ ਅੰਦਰ, ਤੇ ਅੰਦਰ ਤੁਹਾਨੂੰ ਦਿਖਾਉਂਦੇ ਹਾਂ ਵੀ ਇੱਥੇ ਦਾ ਮਾਹੌਲ ਕਿਵੇਂ ਦਾ ਆ ਤੇ ਕਿਵੇਂ ਦਾ ਇੱਥੇ ਦਾ ਜਿਹੜਾ ਹੈਗਾ ਆ ਖਾਣਾ ਆ, ਕਿਸ ਤਰੀਕੇ ਨਾਲ। ਤੇ ਇੱਧਰ ਬਾਈ ਹੁਣੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, thank you. ਪਹਿਲਾਂ ਸਰ ਮਾਈਕ ਲਾ ਲਈਏ ਜੀ ਆਪਾਂ।
ਜ਼ਰੂਰ ਜ਼ਰੂਰ ਜੀ, ਜ਼ਰੂਰ।
ਹਾਂਜੀ।
ਸਰ, ਮੈਂ ਤੁਹਾਡੇ ਬਹੁਤ ਬਲੌਗ ਦੇਖਦਾ ਰਹਿੰਦਾ, ਜਿੱਥੇ ਵੀ ਜਾਂਦੇ ਹੋ ਤੁਸੀਂ।
ਓਹ, thank you ਜੀ।
ਮੈਨੂੰ ਇੱਕ ਚੀਜ਼ ਤੁਹਾਡੀ ਬਹੁਤ ਵਧੀਆ ਲੱਗਦੀ ਹੈ ਵੀ ਜਦੋਂ ਤੁਸੀਂ ਛੋਟੀ ਤੋਂ ਛੋਟੀ ਦੁਕਾਨ 'ਤੇ ਆ ਕੇ ਜਿਹਦੇ 4-5 ਕਿੱਲੋ ਸਮਾਨ ਵੀ ਬਣਦਾ, ਵਧੀਆ ਬਣਦਾ, ਤੁਸੀਂ ਉਹਨੂੰ ਪ੍ਰਮੋਟ ਕਰਦੇ ਹੋ ਤਾਂ ਮੈਨੂੰ ਬਹੁਤ ਵਧੀਆ ਲੱਗਦਾ।
ਜੀ ਜੀ। ਨਹੀਂ ਸਰ, ਮੈਂ ਉਹਨੂੰ ਨਹੀਂ ਪ੍ਰਮੋਟ ਕਰਦਾ, ਮੈਂ ਉਹਦੇ ਕੰਮ ਨੂੰ, ਉਹਦੀ ਕੁਆਲਿਟੀ ਨੂੰ ਤੇ ਪੰਜਾਬੀ ਨੂੰ ਪ੍ਰਮੋਟ ਕਰਦਾ।
ਉਹਦੀ ਕੁਆਲਿਟੀ ਨੂੰ ਉਹਦੀ ਕੁਆਲਿਟੀ ਨੂੰ ਪ੍ਰਮੋਟ ਕਰਦੇ ਹੋ। ਹਾਂ, ਪੰਜਾਬੀ ਨੂੰ ਪ੍ਰਮੋਟ ਕਰ, ਕੁਆਲਿਟੀ ਨੂੰ ਪ੍ਰਮੋਟ ਕਰਦੇ ਹੋ ਤਾਂ ਬਹੁਤ ਵਧੀਆ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ ਸਰ, ਜੀ ਸਰ,
ਤੇ ਹਾਂਜੀ ਸਰ, ਤੇ ਮੈਨੂੰ ਇੱਕ ਸਰ ਗੱਲ ਦੱਸੋ ਵੀ ਤੁਸੀਂ ਮੈਨੂੰ ਫੋਨ ਜਦੋਂ ਕੀਤਾ ਸੀ, ਤੁਸੀਂ ਕਿਹਾ ਸੀ ਵੀ ਤੁਹਾਡੇ ਕੋਲ ਬਰਫੀ ਦੀ ਵੈਰਾਈਟੀ ਬਹੁਤ ਆ, ਤੇ ਤੁਹਾਨੂੰ ਪਤਾ ਸਾਡੀ ਕਮਜ਼ੋਰੀ ਆ ਬਰਫੀ, ਕਿਉਂਕਿ ਪੰਜਾਬ 'ਚ ਇੱਕ ਐਸੀ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ ਵੀ ਪੰਜਾਬ 'ਚ ਟੌਪ ਕਲਾਸ ਬਰਫੀਆਂ ਅਸੀਂ ਦਿਖਾਤੀਆਂ।
ਜੀ ਜੀ ਜੀ, ਜ਼ਰੂਰ ਜੀ, ਬਹੁਤ ਵਧੀਆ ਗੱਲ ਹੈ ਜੀ।
ਤੇ ਹੁਣ ਮਾਲਵੇ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਬਰਫੀ ਦਿਖਾਈ ਆ, ਤੇ ਮਾਲਵੇ 'ਚ ਮੈਨੂੰ ਲੱਗਦਾ ਦੂਸਰੇ ਤੁਸੀਂ ਹੋ, ਤੇ ਤੀਜਾ ਇੱਕ ਮਾਲਵੇ ਦਾ ਇੱਕ ਹੋਰ ਸੀਗਾ ਬਰਨਾਲੇ ਦਾ, ਜਿਹੜਾ ਅਸੀਂ ਉਹ ਵਿਚਾਰੇ ਦੀ ਬਰਫੀ ਛੱਡੋ, ਹੁਣ ਉਹਦਾ ਕੀ ਨਾਂ ਲੈਣਾ।
ਜੀ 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 ਜੀ। ਚਲੋ ਚਲੋ ਆਪਾਂ
ਠੀਕ ਹੈ ਜੀ, ਉਹ ਵੀਡੀਓ YouTube channel ਤੇ ਹੈਗੀ ਆ ਸਾਡੇ, ਜਾ ਕੇ ਦੇਖ ਸਕਦੇ ਹੋ ਕਿੱਦਾਂ ਦੀ ਬਰਫੀ ਬਣਾਉਂਦੇ ਆ ਉਹ, ਤੇ ਕਿਸ ਕਿਸ ਤਰੀਕੇ, ਕਿਸ ਲੈਵਲ ਤੱਕ ਦੇ ਲੋਕ ਨੇ ਉਹ।
ਨਹੀਂ ਨਹੀਂ ਜੀ ਜੀ, ਹਾਂਜੀ ਸਰ,
ਤੇ ਹਾਂਜੀ ਬਾਈ ਜੀ, ਪਹਿਲਾਂ ਮੈਨੂੰ ਇੱਕ ਗੱਲ ਦੱਸੋ ਜੀ, ਆਹ ਤੁਹਾਡੀ ਸ਼ਾਪ ਹੈ ਜੀ, ਕਦੋਂ ਸ਼ੁਰੂ ਹੋਈ ਹੈ ਜੀ ਇਹ, ਤੇ ਇਹਦੀ ਸਟਾਰਟਿੰਗ ਕਿਵੇਂ ਹੁੰਦੀ ਹੈ ਜੀ?
ਜੀ ਸਰ, ਜੀ ਜੀ। ਸਟਾਰਟਿੰਗ ਤਾਂ ਇਸ ਤਰ੍ਹਾਂ ਜੀ, ਮੇਰੇ ਫਾਦਰ ਸਾਹਿਬ 1965-66 'ਚ ਇਹ ਦੁਕਾਨ ਕਰਦੇ ਸੀ, ਚਾਹ ਦਾ ਕੰਮ ਕਰਦੇ ਸੀਗੇ।
ਅੱਛਾ ਜੀ।
ਅਤੇ ਮੈਂ ਉਹਨਾਂ ਨਾਲ 1971 ਦੇ ਵਿੱਚ ਜਿਸ ਟਾਈਮ ਪੜ੍ਹਦਾ ਸੀ ਪੰਜਵੀਂ 'ਚ, ਅਤੇ ਬਾਪ ਬੇਟਾ ਸੀਗੇ, ਮੈਂ ਆ ਕੇ ਉਹਨਾਂ ਨਾਲ ਥੋੜ੍ਹਾ ਬਹੁਤ ਹੱਥ ਵਟਾ ਦਿੰਦਾ ਸੀਗਾ ਜੀ, ਕੰਮ ਕਰਦੇ ਸੀਗੇ ਜੀ।
ਜੀ। ਅੱਛਾ ਜੀ, ਵਾਹ ਜੀ ਵਾਹ।
ਫਿਰ ਫਾਦਰ ਸਾਹਿਬ ਨੂੰ ਸਡਨਲੀ ਅਟੈਕ ਆ ਗਿਆ ਸੀ 1975 ਦੇ ਵਿੱਚ, ਅਤੇ ਉਹਨਾਂ ਨੂੰ ਦੋ ਸਾਲ ਸਾਡੀ ਦੁਕਾਨ ਇਹ ਬੰਦ ਰਹੀ, ਚਾਹ ਦੀ ਵੀ ਬੰਦ ਰਹੀ, ਜਿਹਦੇ ਵਿੱਚ ਸਾਨੂੰ ਸਾਡੇ ਬ੍ਰਦਰ ਵੀ ਛੋਟੇ ਸੀਗੇ, 71 'ਚ ਬ੍ਰਦਰ ਮੇਰਾ ਹੋਇਆ ਸੀ ਅਤੇ ਸਿਸਟਰ ਵੀ ਸੀ।
ਅੱਛਾ ਜੀ। ਬੰਦ ਰਹੀ ਹੈ, ਓਕੇ।
ਅਤੇ ਉਹਦੇ ਵਿੱਚ ਉਹ ਤੋਂ ਬਾਅਦ ਮੈਂ 10th class 1970 ਦੇ ਵਿੱਚ ਕੀਤੀ, ਅਤੇ ਫਿਰ ਮੈਂ ਇਹ ਦੁਕਾਨ ਫਾਦਰ ਸਾਹਿਬ ਨਾਲ ਦੁਬਾਰਾ ਸ਼ੁਰੂ ਕੀਤੀ।
ਅੱਛਾ, ਪਹਿਲਾਂ ਤੁਹਾਡੀ ਦੁਕਾਨ ਜਿਹੜੀ ਸੀ ਚਾਹ ਦੀ ਦੁਕਾਨ ਸੀ, ਸ਼ੁਰੂਆਤ ਤੁਹਾਡੀ ਚਾਹ ਦੀ ਦੁਕਾਨ ਤੋਂ ਹੁੰਦੀ ਹੈ।
ਚਾਹ ਦੀ ਦੁਕਾਨ ਤੋਂ ਹੀ, ਚਾਹ ਦੀ ਦੁਕਾਨ ਤੋਂ ਦੁਬਾਰੇ ਫਿਰ ਦੁਕਾਨ ਚਾਹ ਦੀ ਸਟਾਰਟ ਕੀਤੀ ਫਾਦਰ ਸਾਹਿਬ ਨੇ।
ਕਿਆ ਬਾਤ। ਮੈਂ ਕਿਹਾ ਇੱਕ ਗੱਲ ਆ ਜੀ, ਚਾਹ ਦੀ ਦੁਕਾਨ ਤੋਂ ਦੇਸ਼ ਦਾ ਪ੍ਰਧਾਨ ਮੰਤਰੀ ਬਣ ਗਿਆ,
ਨਹੀਂ, ਉਹ ਦੇਖੋ ਹਰ ਇੱਕ ਬੰਦਾ ਆਪਣਾ ਲੱਕ ਹੈ, ਲੱਕ ਨਹੀਂ, ਲੱਕ ਹੈ ਜੀ ਇਹ ਆਪਣਾ।
ਤੇ ਇਹੀ ਤੇ ਧੂਰੀ ਵਿੱਚ ਚਾਹ ਦੀ ਦੁਕਾਨ ਤੋਂ ਬਾਂਸਲ ਸਵੀਟਸ ਬਣ ਗਿਆ
ਜੇ ਤੁਸੀਂ ਕੁਆਲਿਟੀ ਵਧੀਆ ਦਿਓਗੇ, ਅਸੀਂ ਚਾਹ ਦੀ ਵੀ ਕੁਆਲਿਟੀ ਬਹੁਤ ਵਧੀਆ, ਮਤਲਬ ਫਾਦਰ ਸਾਹਿਬ ਚਾਹ ਬਹੁਤ ਵਧੀਆ ਬਣਾਉਂਦੇ ਸੀਗੇ।
ਜੀ। ਹੂੰ।
ਅਤੇ ਉਹ ਤੋਂ ਬਾਅਦ ਫਾਦਰ ਸਾਹਿਬ, ਮੈਂ ਜਿਸ ਟਾਈਮ ਛੋਟਾ ਸੀਗਾ, ਫਿਰਦੇ ਰਹੇ ਸੀਗੇ ਬਾਜ਼ਾਰ 'ਚ ਰਾਤ ਨੂੰ। ਉਹਨਾਂ ਨੇ ਕੀ ਕਰਨਾ, ਇਕੱਲੇ ਸੀਗੇ ਕੰਮ ਕਰਨ ਵਾਲੇ। ਰਾਤ ਨੂੰ ਉਹਨਾਂ ਨੇ ਇੱਕ 2 ਕੁ ਕਿੱਲੋ ਛੋਟੀ ਕੜਾਹੀ ਲੈ ਲੈਣੀ, ਉਹਦੇ ਵਿੱਚ 5 ਕਿੱਲੋ ਦੁੱਧ ਪਾ ਲੈਣਾ, 2-2.5 ਕਿੱਲੋ ਗਾਜਰਾਂ ਪਾ ਲੈਣੀਆਂ।
ਹੂੰ
ਉਹ 5-6 ਘੰਟੇ ਲੱਗ ਜਾਂਦੇ ਗਾਜਰ ਪਾਕ ਬਣਾਉਂਦੇ ਨੂੰ। ਉਹ ਮੈਂ ਰਾਤ ਨੂੰ 11 ਵਜੇ ਫਿਰ ਉਹ ਕਰਕੇ ਜਾਂਦੇ।
ਹੂੰ ਹੂੰ
ਮੈਂ ਕੁਛ ਉਹਨਾਂ ਤੋਂ ਜਿਹੜਾ ਗਾਜਰ ਪਾਕ ਦੇ ਨਾਲ ਮਸ਼ਹੂਰ ਹੋਏ ਹਾਂ ਅਸੀਂ, ਅਤੇ ਗਾਜਰ ਪਾਕ ਬਹੁਤ ਮਸ਼ਹੂਰ ਹੈ, ਖਵਾਵਾਂਗੇ ਕਦੇ ਤੁਹਾਨੂੰ, ਮੌਸਮ ਆਏਗਾ, ਕੋਈ ਗੱਲ ਨਹੀਂ।
ਅੱਛਾ, ਗਾਜਰ ਪਾਕ ਤੁਹਾਡਾ ਬਹੁਤ ਮਸ਼ਹੂਰ ਹੈ। ਕਿਆ ਬਾਤ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਅਤੇ ਫਿਰ ਦੁਬਾਰੇ ਅਤੇ ਉਸ ਤੋਂ ਬਾਅਦ ਫਿਰ ਮੈਨੇ 1981 ਦੇ ਵਿੱਚ ਇੱਥੇ ਸਾਡੇ ਇੱਕ ਕੰਪੀਟੀਟਰ ਆ ਗਿਆ, ਚਾਹ ਦਾ ਕੰਮ ਕਰਨ ਲੱਗਿਆ। ਤਾਂ ਫਿਰ ਉਹਦੇ ਇਸ ਅਸੀਂ ਨਾ ਦੁਕਾਨ ਸਾਰੀ ਰਾਤ ਦੁਕਾਨ ਮੈਂ ਖੋਲ੍ਹਣ ਲੱਗਿਆ।
ਅੱਛਾ ਜੀ। ਅੱਛਾ,
81 ਤੋਂ ਲੈ ਕੇ 84 ਤੱਕ ਸਾਰੀ ਰਾਤ ਦੁਕਾਨ ਖੋਲ੍ਹੀ ਮੈਨੇ।
ਓਕੇ।
ਵੀ ਰਾਤ ਨੂੰ ਵੀ ਕੋਈ ਚਾਹ ਦਾ ਕੱਪ ਵੀ ਪੀਣ ਆਉਂਦਾ, ਉਹਨੂੰ ਵੀ ਚਾਹੇ ਟ੍ਰੇਨ ਉਤਰ ਕੇ ਆਉਂਦਾ, ਕਾਲਕਾ ਮੇਲ ਆਉਂਦਾ ਜਾਂ ਸਿਨੇਮਾ ਖਤਮ ਹੋ ਗਿਆ। ਉਰੇ ਕਾਰਖਾਨਾ ਸੀਗਾ ਜੀ ਇੱਕ ਉਹਦਾ ਵਿੱਚ ਉਹਦੇ ਅਤੇ ਉਹ ਚਲੋ ਟਾਈਮ ਨਿਕਲ ਗਿਆ।
ਭਾਜੀ, ਉਸ ਟਾਈਮ ਉਹ 1981 84 ਦੇ ਦੌਰ ਦੇ ਵਿੱਚ ਇੰਨਾ ਰਸ਼ ਸੀਗਾ ਇੱਥੇ?
ਬਹੁਤ ਉਹਦੇ 'ਤੇ ਦਾਣਾ ਮੰਡੀ ਅੰਦਰ ਸੀ ਸਰ, ਦਾਣਾ ਮੰਡੀ ਅੰਦਰ ਸੀ।
ਅੱਛਾ।
ਇਹਦੇ ਵਿੱਚ ਕਪਾਹ ਵੀ, ਜੀਰੀ ਵੀ, ਕਣਕ ਵੀ, ਬਹੁਤ ਕੁਛ ਆਉਂਦਾ ਸੀ, ਮੂੰਗਫਲੀ ਆਉਂਦੀ ਸੀ। ਅਤੇ ਕਾਰਖਾਨਾ ਸੀਗਾ ਉਰੇ ਕਪਾਹ ਦਾ, ਉਹਦੇ ਵਿੱਚ 150 200 ਬੰਦਾ ਕੰਮ ਕਰਦਾ ਸੀਗਾ।
ਹੂੰ।
ਬਾਕੀ ਜਿਹੜੀ ਲੇਬਰ ਸੀ ਰਾਜਸਥਾਨ ਦੀ ਸੀਗੀ, 400-500 ਪੱਲੇਦਾਰ ਸੀਗੇ ਜੀ, ਉਹ ਉਰੇ ਕੰਮ ਕਰਦੇ ਸੀ।
ਅੱਛਾ। ਹੂੰ
ਅੱਜ ਕੱਲ੍ਹ ਤਾਂ ਪੱਲੇਦਾਰਾਂ ਦਾ ਕੰਮ ਇੱਥੇ ਖਤਮ ਹੋ ਗਿਆ, ਅਤੇ ਇਸ ਕਰਕੇ ਉਹਦੇ ਨਾਲ ਸਾਡਾ ਕੰਮ ਚਾਹ ਦੇ ਨਾਲ ਚੱਲ ਗਿਆ।
ਹੂੰ। ਤੇ ਉਹ ਚਾਹ ਦਾ ਕੱਪ ਕੀ ਰੇਟ ਸੀ ਭਾਜੀ ਉਸ ਟਾਈਮ?
25 ਪੈਸੇ ਦਾ ਚਾਹ ਹੈਗਾ ਵੇਚਿਆ ਵਾ ਜੀ ਮੈਂ।
25 ਪੈਸੇ ਦਾ।
ਜੀ।
ਤੇ ਉਸ ਸਮੇਂ ਜਦੋਂ ਗਾਜਰ ਪਾਕ ਕੀ ਰੇਟ ਵੇਚਦੇ ਹੁੰਦੇ ਸੀਗਾ?
6 ਕੁ ਰੁਪਏ ਕਿੱਲੋ ਸੀ।
6 ਰੁਪਏ ਕਿੱਲੋ?
ਜੀ।
ਕਿਆ ਉਸ ਟਾਈਮ 25 ਪੈਸੇ ਵੀ ਬਹੁਤ ਘੱਟ ਹੁੰਦੇ ਹੋਣੇ ਲੋਕਾਂ ਕੋਲੋਂ।
ਮੈਂ ਕਿਹਾ ਜੀ, ਜਿਸ ਟਾਈਮ ਮੈਂ ਪੜ੍ਹਦਾ ਸੀਗਾ ਉਸ ਟਾਈਮ ਫਾਦਰ ਸਾਹਿਬ ਨੂੰ ਜੇ ਕਹਿ ਦਿੰਦੇ ਨਾ ਹਫ਼ਤੇ ਬਾਅਦ ਇੱਕ 5 ਪੈਸੇ ਦੇ ਦਿਓ, ਤਾਂ ਉਹ ਕਹਿੰਦੇ ਵੀ ਮੈਂ ਕਿੱਥੋਂ ਲੈ ਕੇ ਆਵਾਂ ਤੁਹਾਡੇ ਵਾਸਤੇ 5 ਪੈਸੇ।
ਹੂੰ।
ਮੈਂ ਉਹਨਾਂ ਦੀ ਲੱਤ ਫੜ ਲੈਣੀ, ਉਹ ਘੜੀਸਦੇ ਮੈਨੂੰ ਲੈ ਕੇ ਚਲੇ ਜਾਣੇ।
ਅੱਛਾ।
ਉਹ ਕਹਿੰਦੇ ਵੀ ਤੈਨੂੰ 5 ਪੈਸੇ ਕਿੱਥੋਂ?
ਹੂੰ
ਮੈਂ ਕਿਹਾ ਦਿਓ। ਉਹ ਹੁਣ ਜਦੋਂ ਬਾਪ ਬਣਿਆ ਤਾਂ ਪਤਾ ਲੱਗਦਾ ਵੀ ਕਿਵੇਂ ਕਮਾਈ ਕਰੀ ਦੀ। ਉਦੋਂ ਉਹਨਾਂ ਲਈ 5 ਪੈਸੇ ਬਹੁਤ ਸੀਗੇ ਜੀ।
ਹੂੰ। ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ।
ਹਫ਼ਤੇ ਬਾਅਦ 5 ਪੈਸੇ ਮੁਸ਼ਕਲ ਨਾਲ ਮਿਲਦੇ ਸਨ।
ਓਕੇ, ਅੱਛਾ, ਤੇ ਬਾਂਸਲ ਸਵੀਟਸ ਕਿੱਥੋਂ ਨਿਕਲਿਆ, ਕਿਵੇਂ ਨਿਕਲਿਆ? ਉਹ ਇੱਕ ਚਾਹ ਦੀ ਦੁਕਾਨ ਦੇ ਵਿੱਚੋਂ ਇੱਕ ਜਦੋਂ ਬਾਂਸਲ ਸਵੀਟਸ ਬਣਿਆ ਆ, ਉਹ ਕਿਵੇਂ ਬਣਿਆ ਉਹ?
ਬੰਸ ਸਵੀਟਸ ਤਾਂ ਇਸ ਤਰ੍ਹਾਂ ਜੀ, ਫਾਦਰ ਸਾਹਿਬ ਜਿਸ ਟਾਈਮ ਸਾਡੀ ਸਿਸਟਰ ਦੀ ਮੈਰਿਜ ਸੀਗੀ, ਉਹ ਵਿਆਹ ਨਿਉਂਦਣ ਗਏ ਸੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਮਾਮਾ ਜੀ ਕੋਲੇ ਚਲੇ ਜਾਂਦੇ ਹਾਂ ਜੀ।
ਹੂੰ। ਹਾਂਜੀ।
ਉਰੋਂ ਸਵੇਰੇ 7 ਵਜੇ ਟ੍ਰੇਨ ਜਾਂਦੀ ਹੈ, 9 ਵਜੇ ਭੁੱਚੋ ਮੰਡੀ ਪਹੁੰਚੀ। ਸਾਡੇ ਮਾਮਾ ਜੀ ਭੁੱਚੋ ਮੰਡੀ ਰਹਿੰਦੇ ਸੀਗੇ ਅਤੇ ਉੱਥੇ ਜਾ ਕੇ ਉਹਨਾਂ ਨੂੰ ਇੱਕ ਮਿੰਟ ਵੀ ਨਹੀਂ ਲੱਗਿਆ ਵੀ ਘਰ ਪਹੁੰਚਣ ਸਾਰੇ ਉਹਨਾਂ ਨੂੰ ਅਟੈਕ ਹੋ ਗਿਆ।
ਜੀ। ਓਹੋ।
ਉਹ ਬਸ ਸਵਰਗ ਸੁਧਾਰ ਗਏ।
ਹੂੰ।
ਬਹੁਤ ਵੱਡੀ ਸੱਟ ਸੀ ਸਾਡੇ ਵਾਸਤੇ। ਅਤੇ ਉਹ ਤੋਂ ਬਾਅਦ ਥੋੜ੍ਹਾ ਜਿਹਾ ਭਾਈਆਂ ਦੇ ਸਹਿਯੋਗ ਨਾਲ ਫਿਰ ਮੈਂ ਥੋੜ੍ਹਾ ਜਿਹਾ ਕੰਮ ਨੂੰ ਚੱਕਿਆ 1992 ਤੋਂ ਬਾਅਦ।
ਅੱਛਾ।
1997 98 ਦੇ ਵਿੱਚ ਗੱਡੀ ਜਿਵੇਂ ਆਪਾਂ ਕਹਿ ਦਿੰਦੇ ਲੀਹ 'ਤੇ ਚੜ੍ਹ ਗਈ। ਉਹ ਤੋਂ ਬਾਅਦ ਬਸ ਪਰਮਾਤਮਾ ਦੀ ਕਿਰਪਾ ਹੋ ਗਈ, ਬਾਂਹ ਫੜ ਲਈ ਬਾਂਹ ਨੇ ਪਰਮਾਤਮਾ ਨੇ।
ਅੱਛਾ। ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਅਤੇ ਬਹੁਤ ਸ਼ਖਸੀਅਤਾਂ ਧੂਰੀ ਦੀਆਂ ਸਾਡੇ ਹੈਗੀਆਂ ਜੀ, ਪੰਜ ਚਾਰ ਸ਼ਖਸੀਅਤਾਂ ਜਿਨ੍ਹਾਂ ਤੋਂ ਮੈਂ ਬਹੁਤ ਜ਼ਿਆਦਾ ਮਤਲਬ ਉਹ ਹੋਇਆ, ਮੰਨ ਲਓ ਵੀ ਉਹਨਾਂ ਤੋਂ ਸਿੱਖਿਆ ਮਿਲੀ ਮੈਨੂੰ ਜਾਂ ਕਈਆਂ ਨੇ ਮੈਨੂੰ ਆਸ਼ੀਰਵਾਦ ਦਿੱਤਾ।
ਹੂੰ। ਕਿਆ ਬਾਤ ਹੈ।
ਮੈਂ ਅਕਸਰ ਹੀ ਕਹਿ ਦਿੰਦਾ, ਸਾਡੇ ਸਾਹਮਣੇ ਉਹ ਗਰਗ ਟ੍ਰੇਡਿੰਗ ਕੰਪਨੀ ਵਾਲੇ ਜੀ, ਇਹਨਾਂ ਦੀ ਮਾਤਾ ਜੀ ਸੀਗੇ, ਜਿਸ ਟਾਈਮ ਮੈਂ ਭੱਠੀ ਮੂਹਰੇ ਖੋਆ ਮਾਰਦਾ ਅਤੇ ਉਸ ਤਰ੍ਹਾਂ ਕਰਦਾ।
ਹੂੰ।
ਇੱਕ ਸਾਡੇ ਅਜੀਤ ਸਿੰਘ ਜੀ ਪਰਦੇਸੀ ਸੀਗੇ, ਸਾਡੀ ਨਾ ਦੁਕਾਨ 8 ਫੁੱਟ ਸੀ ਜੀ ਸਾਰੀ, 15 ਫੁੱਟ ਫਰੰਟ, 16 ਫੁੱਟ ਅਤੇ 8 ਫੁੱਟ ਉਹਦੇ ਟੀਨ ਪਏ ਹੋਏ ਸੀਗੇ ਜੀ।
ਹੂੰ। ਅੱਛਾ। ਲੰਬਾਈ। ਅੱਛਾ।
ਜੇ ਮੈਂ ਟੀਨ ਢਾਹ ਕੇ, ਕਿਰਾਏ 'ਤੇ ਦੁਕਾਨ ਸੀ ਸਾਡੀ ਅਤੇ ਕਿਰਾਏ 'ਤੇ ਉਹਨਾਂ ਨਾਲ ਮਾਲਕਾਂ ਨਾਲ ਗੱਲ ਕਰਕੇ ਮੈਂ ਟੀਨ ਚੱਕ ਤੇ ਅਤੇ ਉਸ ਟਾਈਮ ਪਰਦੇਸੀ ਸਾਹਿਬ ਅਜੀਤ ਸਿੰਘ ਜੀ ਪਰਦੇਸੀ ਅਕਾਲੀ ਦਲ ਦੇ ਬਹੁਤ ਵਧੀਆ ਲੀਡਰ ਸੀਗੇ।
ਹੂੰ। ਹੂੰ।
ਉਹਨਾਂ ਨੇ ਮੈਨੂੰ ਜੱਫੀ 'ਚ ਪਾ ਕੇ ਕਿਹਾ ਵੀ ਤੈਨੇ ਅੱਜ ਬਾਜ਼ਾਰ ਦੀ ਸੁੰਦਰਤਾ ਬਣਾ ਤੀ, ਵੀ ਟੀਨ ਇਕੱਲੇ ਤੁਹਾਡੇ ਹੀ ਸੀਗੇ ਚੱਕ ਤੇ।
ਅੱਛਾ।
ਅਤੇ ਉਹਨਾਂ ਨੇ ਮੈਨੂੰ ਇੱਕ ਗੱਲ ਪੁੱਛੀ ਵੀ ਸੁਰੇਸ਼, ਕਹਿੰਦੇ ਸੀ ਮੈਨੂੰ, ਕਹਿੰਦੇ ਸੁਰੇਸ਼ ਤੈਨੂੰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ। ਮੈਂ ਕਿਹਾ ਜੀ ਦੱਸੋ। ਉਹ ਕਹਿੰਦੇ ਵੀ ਜੇ ਆਪਾਂ ਦੁਕਾਨਦਾਰੀ ਕਰਨੀ ਹੋਵੇ ਕਿਵੇਂ ਕਰੀਏ, ਵੀ ਜੇ ਇੱਕ ਗਾਹਕ ਆਪਾਂ ਰੋਜ਼ ਲਗਾਈਏ ਤਾਂ ਸਾਲ ਭਰ 'ਚ ਕਿੰਨੇ ਲੱਗ ਜਾਣਗੇ? ਮੈਂ ਕਿਹਾ ਜੀ ਇੱਕ ਗਾਹਕ ਰੋਜ਼ ਲਗਾਈਏ ਤਾਂ ਸਾਲ ਭਰ 'ਚ 365 ਗਾਹਕ ਲੱਗ ਜਾਂਦੇ।
ਹੂੰ। ਹੂੰ।
ਜੇ ਕਹਿੰਦੇ ਜੇ ਆਪਾਂ ਇੱਕ ਗਾਹਕ ਰੋਜ਼ ਹਟਾ ਦਈਏ, ਮੈਂ ਕਿਹਾ ਜੀ ਇੱਕ ਮਹੀਨੇ ਦੇ ਵਿੱਚ ਹੀ ਦੁਕਾਨਦਾਰੀ ਖਤਮ ਹੋ ਜਾਂਦੀ ਹੈ। ਕਹਿੰਦੇ ਉਹ ਵਜ੍ਹਾ?
ਹੂੰ।
ਮੈਂ ਕਿਹਾ ਇੱਕ ਗਾਹਕ ਨੂੰ ਲਿਆਉਣ ਵਾਸਤੇ ਇੱਕ ਗਾਹਕ ਨੂੰ ਬੜੀ ਮਿਹਨਤ ਕਰਨੀ ਪੈਂਦੀ ਹੈ, ਉਹ 365 ਦਿਨ ਇੱਕ ਗਾਹਕ ਹਟਾਊਗਾ ਤਾਂ ਉਹ 10 ਗਾਹਕ ਨੂੰ ਇੱਕ ਮਿੰਟ 'ਚ ਹਟਾ ਦੇਗਾ, ਉਹ 10 ਗਾਹਕ ਖਤਮ ਹੋ ਜਾਣਗੇ।
ਹੂੰ। ਹਟਾ ਦੇਗਾ, ਬਿਲਕੁਲ।
ਉਹਨਾਂ ਨੇ ਮੈਨੂੰ ਬੜਾ ਪਿਆਰ ਸਤਿਕਾਰ ਦਿੱਤਾ। ਅਤੇ ਇੱਕ ਸਾਡੇ ਦੋਸਤ ਸੀਗੇ, ਸਾਡੇ ਸਾਹਮਣੇ ਘਰ ਸੀਗਾ ਉਹਨਾਂ ਦਾ, ਉਹ ਵੀ ਐਕਸਪਾਇਰ ਹੋ ਗਏ, ਉਹਨਾਂ ਪਵਨ ਕੁਮਾਰ ਜੀ, ਉਹਨਾਂ ਨੂੰ ਬੱਲੀ ਠੇਕੇਦਾਰ ਕਹਿੰਦੇ ਸੀ।
ਹੂੰ।
ਮੈਨੂੰ ਇੱਕ ਦਿਨ ਕਹਿੰਦੇ 95 96 'ਚ ਕਹਿੰਦੇ ਸੁਰੇਸ਼ ਤੈਨੇ ਕਾਮਯਾਬ ਹੋਣਾ?
ਹੂੰ।
ਮੈਂ ਕਿਹਾ ਹਾਂ ਜੀ। ਕਹਿੰਦੇ ਇੱਕ ਚੀਜ਼ ਦੀ ਸਪੈਸ਼ਲਿਸਟ ਹੀ ਕਰ ਦੇ ਤੂੰ ਵੀ ਕਿਸੇ ਤੋਂ ਨਾ ਮਿਲੇ। ਮੈਂ ਕਿਹਾ ਜੀ ਕਿਵੇਂ, ਉਸ ਤਰ੍ਹਾਂ ਕਿਵੇਂ ਹੋ ਸਕਦਾ? ਜਿਵੇਂ ਕਹਿੰਦਾ ਤੂੰ ਗਾਜਰ ਬਾਗ ਬਣਾਉਂਦਾ, ਉਹਦੇ ਗਾਜਰ ਬਾਗ ਨੂੰ ਇੰਨਾ ਫੇਮਸ ਕਰ ਦੇ ਇਕੱਲਾ ਵੀ ਬਸ ਗਾਜਰ ਬਾਗ ਹੀ ਗਾਜਰ ਬਾਗ ਹੋ ਜੇ, ਬਾਕੀ ਚੀਜ਼ਾਂ ਆਪੇ ਹੀ ਨਾਲ ਵਿਕਣ ਲੱਗ ਜਾਣਗੀਆਂ।
ਉਹ ਗਾਜਰ ਬਾਗ ਹੋ ਗਏ।
ਅਤੇ ਬਸ ਇਸ ਤਰ੍ਹਾਂ ਬੰਦਿਆਂ ਦਾ ਮੈਨੂੰ ਬੜਾ ਸਹਿਯੋਗ ਰਿਹਾ।
ਕਿਆ ਬਾਤ ਹੈ।
ਅਤੇ ਇੱਕ ਸਾਡੇ ਜਰਨੈਲ ਸਿੰਘ ਜੀ ਮਿਸਤਰੀ ਸੀਗੇ, ਅਸੀਂ ਬਰਫੀ ਬਣਾਏ, 2, 2.5, 3 ਕਿਲੋ ਬਰਫੀ ਬਣਾਈ ਮੈਂ ਰੋਸਟਡ, ਦੁੱਧ ਦੀ ਕੜਾਹੀ ਲਗਾਇਆ ਕਰਦੇ ਸੀ ਅਸੀਂ।
ਵਾਹ ਜੀ। ਹੂੰ। ਜੀ।
ਅਤੇ ਉਸ ਸਿਸਟਮ ਰੋਸਟਡ ਬਰਫੀ ਅਸੀਂ ਬਣਾਈ ਤਾਂ ਉਹ ਜਰਨੈਲ ਸਿੰਘ ਜੀ ਆਏ ਸਾਡੇ ਕੋਲ, ਉਹਨਾਂ ਨੇ ਖਾਧੀ ਅਤੇ ਕਹਿੰਦੇ ਬਹੁਤ ਸਵਾਦ ਬਣਾਈ ਹੈ।
ਹੂੰ। ਹੂੰ। ਹੂੰ।
ਉਹ ਵਿਕੀ ਨਹੀਂ 3-4 ਦਿਨ, ਮੈਨੇ ਬਣਾਈ ਨਹੀਂ।
ਅੱਛਾ।
4-5 ਦਿਨਾਂ ਬਾਅਦ ਫਿਰ ਮੈਨੂੰ ਕਹਿੰਦੇ ਬੇਟਾ ਉਹ ਬਰਫੀ। ਮੈਂ ਕਿਹਾ ਜੀ ਬਰਫੀ ਤਾਂ ਵਿਕੀ ਨਹੀਂ। ਨਹੀਂ ਉਹ ਕਹਿੰਦੇ ਵੀ ਤੁਸੀਂ ਬੇਟਾ ਤੂੰ ਐਂ ਕਰਿਆ ਕਰ, ਇਹ ਬਰਫੀ ਤੂੰ ਬਣਾ ਲੈ,
ਹੂੰ। ਅੱਛਾ।
ਜਿੰਨੀ ਤੇਰੀ ਵਿਕ ਗਈ ਠੀਕ ਹੈ, ਬਾਕੀ ਮੈਨੂੰ ਦੇ ਦਿਆ ਕਰ।
ਹੂੰ। ਅੱਛਾ।
ਬਹੁਤ ਵੱਡਾ ਉਹਨਾਂ ਨੇ ਮੈਨੂੰ ਪ੍ਰੋਤਸਾਹਨ ਦਿੱਤਾ, ਜਿਹਦੇ ਕਰਕੇ ਅੱਜ ਭੋਲੀ ਬਰਫੀ ਦੇ ਨਾਲ ਨਾਲ ਵੀ ਆਪਾਂ ਮਸ਼ਹੂਰ।
ਵਾਹ ਜੀ ਵਾਹ, ਕਿਆ ਬਾਤ ਹੈ ਭਾਜੀ, ਬਹੁਤ ਵਧੀਆ।
ਜੀ ਜੀ ਸਰ,
ਅੱਛਾ ਭਾਜੀ, ਇਹ ਤਾਂ ਤੁਹਾਡੀ ਹੈਗੀ ਹੈ ਸ਼ੌਪ, ਠੀਕ ਹੈ ਜੀ, ਤੁਹਾਡੇ ਰੰਗ ਬਰੰਗੀਆਂ ਮਠਿਆਈਆਂ ਨੇ, ਬਹੁਤ ਕੁਝ ਤੁਹਾਡੇ ਕੋਲ ਇੱਥੇ ਵੈਰਾਈਟੀਜ਼ ਪਿਆ ਹੋਇਆ ਹੈ ਨਾ, ਪਰ ਇਹ ਜਿਹੜੀਆਂ ਬਣ ਕੇ ਆਉਂਦੀਆਂ ਜਿੱਥੋਂ ਨੇ, ਪਹਿਲਾਂ ਆਪਾਂ ਉੱਥੇ ਜਾਣਾ ਚਾਹੁੰਦੇ ਭਾਜੀ, ਕਿਉਂਕਿ ਸਾਡਾ ਮੇਨ ਕੰਮ ਇਹ ਆ ਵੀ ਜੇ ਅਸੀਂ ਵੀਡੀਓ ਦਿਖਾਈਏ, ਸਾਡੇ ਦਰਸ਼ਕਾਂ ਨੂੰ ਵੀ ਪਤਾ ਹੋਣਾ ਚਾਹੀਦਾ, ਤੁਹਾਡੇ ਗਾਹਕਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਦੁਕਾਨ ਆਉਂਦੀ ਕਿੱਥੋਂ, ਸਮਾਨ ਜਿਹੜਾ ਬਣ ਕੇ ਆਉਂਦਾ ਕਿੱਥੋਂ ਤੇ ਕਿੱਦਾਂ ਦਾ ਬਣ ਕੇ ਆਉਂਦਾ।
ਜੀ ਸਰ, ਹਾਂਜੀ ਜੀ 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 ਸਰ, ਜ਼ਰੂਰ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂ ਬਿਲਕੁਲ ਜੀ, ਵੀ ਕੀ ਤੱਕ ਕੀ ਬਣਦਾ, ਵੀ ਕੀ ਬਣਦਾ, ਕੀ ਦੇ ਰਹੇ ਹਾਂ ਅਸੀਂ। ਹਾਂ ਬਿਲਕੁਲ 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 ਜੀ, ਹਾਂ ਜੀ, ਹਾਂ
ਤੇ ਚਲੀਏ ਸਰ ਆਪਾਂ ਫਿਰ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਬਾਈ ਉਹਨਾਂ ਦੇ ਗੋਡਾਊਨ ਦੇ ਵਿੱਚ, ਜਿੱਥੇ ਸਾਰੀਆਂ ਮਠਿਆਈਆਂ ਅਸੈਂਬਲ ਹੋ ਕੇ ਇਸ ਏਸੀਆ ਵਾਲੇ ਕਾਊਂਟਰ 'ਚ ਆਉਂਦੀਆਂ ਨੇ। ਕਿਵੇਂ ਆਉਂਦੀਆਂ ਨੇ, ਕਿਸ ਤਰੀਕੇ ਨਾਲ ਆਉਂਦੀਆਂ ਨੇ, ਕਿੰਨੀ ਕੁ ਸਫਾਈ ਆ, ਇਹ ਅੱਜ ਕਲੀਅਰ ਕਰ ਦੇਣਾ ਵੀ ਵਾਕਿਆ ਅੱਜ ਪਤਾ ਲੱਗ ਜਾਊ ਵੀ ਬਾਂਸਲਸ ਕਿੱਥੇ ਬੈਠੇ ਨੇ।
ਜ਼ਰੂਰ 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 ਸਰ।
ਕਿਉਂ ਸਰ? ਚਲੋ ਜੀ।
ਤੇ ਲਓ ਜੀ, ਇਹ ਆ ਜੀ ਬੈਕਗ੍ਰਾਉਂਡ ਬਾਂਸਲ ਸਵੀਟਸ, ਜਿੱਥੇ ਮਠਿਆਈਆਂ ਬਣਦੀਆਂ ਨੇ। ਤੇ ਭਾਜੀ ਇਹ ਚਿੱਲਰ ਲਾਇਆ ਹੋਇਆ ਜੀ ਦੁੱਧ ਠੰਡਾ ਕਰਨ ਵਾਸਤੇ?
ਜੀ ਸਰ, ਚੱਲ ਰਿਹਾ ਦੁੱਧ ਠੰਡਾ ਕਰਨ ਵਾਸਤੇ।
ਕਿਆ ਬਾਤ ਹੈ ਭਾਜੀ।
ਜੀ ਜੀ
ਅੱਛਾ, ਤੇ ਇਹਨੂੰ ਈਜ਼ੀਲੀ ਤੁਸੀਂ ਸਾਰਾ ਕੁਝ ਆਪ ਹੀ ਇੱਥੇ ਪ੍ਰੋਸੈਸ ਕਰਦੇ ਹੋ?
ਬਿਲਕੁਲ, ਮੇਰੀ ਡਿਊਟੀ ਇੱਥੇ ਦੁਕਾਨ 'ਤੇ ਬੱਚੇ ਡੀਲ ਕਰਦੇ ਨੇ, ਜੋ ਵੀ ਕਰਦੇ ਨੇ।
ਅੱਛਾ, ਵਾਹ ਜੀ ਵਾਹ।
ਮੈਂ 24 ਘੰਟੇ ਜਿੰਨਾ ਵੀ ਚਿਰ ਕੰਮ ਚੱਲਦਾ ਮੈਂ ਉਰੇ ਰਹਿੰਦਾ ਜੀ।
ਭਾਜੀ ਆਹ ਨਵੇਂ ਤਰੀਕੇ ਦੀਆਂ ਭੱਠੀਆਂ ਦੱਸੋ ਮੈਨੂੰ, ਇਹ ਕੀ ਆ?
ਹਾਂਜੀ ਸਰ, ਇਹ ਮਤਲਬ ਇਹਦੇ ਵਿੱਚ ਰਸਗੁੱਲਾ ਅਤੇ ਗੁਲਾਬ ਜਾਮਣ ਵਗੈਰਾ, ਇਹਦੇ ਵਿੱਚ ਚਾਸਨੀ ਬਣਦੀ ਹੈ ਉਹਨਾਂ ਦੀ, ਲੱਡੂ ਵਗੈਰਾ ਲੱਗ ਜਾਂਦੇ ਆ ਜੀ।
ਆਹ ਦੱਸੋ ਇਹ ਕੀ ਚੀਜ਼ਾਂ ਨੇ? ਚਾਸ਼ਨੀ ਬਣਦੀ ਆ।
ਚਾਸਨੀ ਬਣਾਉਣੀ ਹੈ, ਜੋ ਕੰਮ ਚਾਸਨੀ ਦਾ ਸਰ ਉਹ ਇਹਦੇ ਵਿੱਚ ਬਣਦਾ ਹੈਗਾ ਜੀ ਸਰ।
ਹਾਂਜੀ, ਇਹਦੇ ਵਿੱਚ ਬਣਦਾ ਆ। ਵਾਹ ਜੀ ਵਾਹ। ਅੱਛਾ ਭਾਈ, ਆਹ ਤੁਹਾਡੀ ਇੱਕ ਖੋਏ ਵਾਲੀ ਮਸ਼ੀਨ ਲੱਗ ਜੀ ਹੈ ਭਾਜੀ ਇਹ?
ਇਹ ਖੋਏ ਵਾਲੀ ਸਰ ਮਸ਼ੀਨ, ਇਹ ਖੋਆ ਮਾਰਦੀ ਹੈ, ਸਟੀਮ ਨਾਲ ਹੀ ਚੱਲਦੀ ਹੈ ਅਤੇ ਨਾ ਕੋਈ ਤੇਲ ਦਾ ਨਹੀਂ, ਕੋਈ ਡੀਜ਼ਲ ਦਾ ਨਹੀਂ, ਲੱਕੜ ਨਾਲ ਚੱਲਦੀ ਆ ਜੀ ਬੋਇਲਰ ਇਹ।
ਅੱਛਾ ਅੱਛਾ, ਤੇਲ ਡੀਜ਼ਲ ਕੁਛ ਨਹੀਂ? ਅੱਛਾ, ਆਹ ਜਿਹੜਾ ਬੋਇਲਰ ਲੱਗਾ ਹੋਇਆ ਆ, ਓਕੇ, ਆਹ ਬੋਇਲਰ ਜਿਹੜਾ ਹੈਗਾ ਇਹ ਸਿਸਟਮ ਨੂੰ ਚਲਾ ਰਿਹਾ ਜੀ।
ਹਾਂਜੀ ਜੀ ਜੀ ਸਰ,
ਕਿਆ ਬਾਤ ਹੈ ਭਾਜੀ। ਤੇ ਆਹ ਖੋਆ ਜਿਹੜਾ ਤੁਸੀਂ ਇੱਦਾਂ, ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ।
ਆਹ ਸਾਰਾ ਖੋਆ ਆਪਣਾ ਨਿਕਲ ਰਿਹਾ ਜੀ। ਤੁਸੀਂ ਖੋਆ ਖਾ ਕੇ ਦੇਖੋ ਜਿਵੇਂ ਮਰਜ਼ੀ ਦੇਖੋ।
ਓ ਹੋ ਹੋ।
ਇਹਦੀ ਘੱਟੋ ਘੱਟ ਫੈਟ 70 ਤੋਂ 6-7 ਤੋਂ 6-7-0 ਦੇ ਵਿਚਾਲੇ ਫੈਟ ਹੈ ਜੀ।
ਅੱਛਾ, 670 ਫੈਟ ਤੋਂ ਇਹ।
7-0 ਤਕਰੀਬਨ 6-7 ਫੈਟ ਦਾ ਦੜਾ ਬਣ ਜਾਂਦਾ ਹੈਗਾ ਜੀ ਸਰ।
ਅੱਛਾ ਅੱਛਾ, ਮਤਲਬ ਇਹ ਟੋਟਲੀ ਜਿਹੜਾ ਤੁਸੀਂ ਇਹ ਬਣਾਇਆ ਆ, ਇਹਤੇ ਕੋਈ ਖਰਚਾ ਨਹੀਂ ਆ ਰਿਹਾ।
ਜੀ ਸਰ,
ਅੱਛਾ, ਜਿਹੜੇ ਆਹ ਕੂਲਰ ਲੱਗਾ ਆ ਇੱਥੇ ਭਾਈ, ਤੁਹਾਨੂੰ ਇੱਕ ਚੀਜ਼ ਦਿਖਾਈਏ, ਆਹ ਆ ਇੱਕ ਕੂਲਰ ਆ ਇੱਥੇ, ਆਹ ਚੀਜ਼ ਬਣੀ ਹੋਈ ਆ ਵਾਲੀ, ਇਹ ਠੰਡੀ ਹਵਾ ਦੇ ਰਿਹਾ ਲੇਬਰ ਨੂੰ।
ਹਾਂ, ਇਹ ਠੰਡੀ ਹਵਾ ਦਿੰਦਾ ਜੀ ਮੁਲਾਜ਼ਮ ਠੰਡੀ ਹਵਾ ਵੀ ਕੋਈ ਕਿਸੇ ਤਰ੍ਹਾਂ ਦੀ ਮੁਲਾਜ਼ਮ ਨੂੰ ਕੋਈ ਦਿੱਕਤ ਨਾ ਆਵੇ। ਇਹ ਵੀ ਆਪਣੇ ਬੱਚੇ ਹੀ ਨੇ, ਦੇਖੋ ਇਹ ਕੰਮ ਕਰਦੇ ਨੇ ਤਾਂ ਆਪਾਂ ਰੋਟੀ ਕਮਾ ਕੇ ਖਾਂਦੇ ਹਾਂ ਜੀ ਸਰ।
ਕਿਆ ਬਾਤ ਹੈ, ਬੱਚੇ ਨੇ ਜੀ, ਬੱਚੇ ਨੇ। ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ।
ਹਾਂਜੀ ਹਾਂਜੀ,
ਅੱਛਾ, ਇਹ ਜਿਹੜਾ ਖੋਆ ਆ, ਕੱਚਾ ਖੋਆ ਜਾਂ ਪੱਕਾ ਖੋਆ?
ਇਹ ਕੱਚਾ ਖੋਆ ਹੈ ਜੀ।
ਇਹ ਕੱਚਾ ਖੋਆ।
ਜੀ ਸਰ,
ਅੱਛਾ, ਇਹਨੂੰ ਫਿਰ ਬਰਫੀ ਬਣਾਉਣ ਦਾ ਪ੍ਰੋਸੀਜਰ ਅੱਗੇ ਜਾ ਕੇ ਹੋਣਾ ਆ।
ਬਰਫੀ ਬਣਾ, ਹਾਂ ਬਰਫੀ ਬਣਾਤੀ। ਹੁਣ ਜਿਹੜਾ ਇਹ ਸਵੇਰੇ ਖੋਆ ਮਾਰਿਆ ਸੀ ਉਹਦੀ ਬਰਫੀ ਬਣ ਗਈ ਜੀ ਸਰ।
ਅੱਛਾ, ਤੇ ਆਹ ਪਨੀਰ ਵਾਸਤੇ ਆ?
ਅਤੇ ਜਿਹੜਾ ਹੁਣ ਮਤਲਬ ਮੈਂ ਖੋਆ ਬਚ, ਇਹ ਪਨੀਰ ਪਾ ਰਿਹਾ, ਇਹ ਗੁਲਾਬ ਜਾਮਣ ਵਾਸਤੇ ਪਨੀਰ ਪਾ ਰਿਹਾ, ਪਨੀਰ ਪਾ ਰਿਹਾ ਜੀ।
ਅੱਛਾ, ਗੁਲਾਬ ਜਾਮੁਨ ਵਾਸਤੇ ਪਨੀਰ ਬਣਾ ਰਹੇ ਹੋ।
ਹਾਂ ਜੀ ਸਰ, ਜੀ ਸਰ, ਜੀ ਸਰ।
ਵਾਹ ਜੀ ਵਾਹ, ਬਹੁਤ ਵਧੀਆ। ਓਕੇ,
ਅਤੇ ਹੁਣ ਇਹ ਚਾਹ ਪੀ ਰਹੇ ਨੇ ਅਤੇ ਭੱਠੀਆਂ ਹੁਣ ਇਹ ਤੋਂ ਬਾਅਦ ਬਰਫੀਆਂ ਪਾਉਣਗੇ।
ਕਿਆ ਨਹੀਂ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ।
ਉਹ ਜਿਹੜਾ ਖੋਆ ਬਣ ਗਿਆ ਨਾ ਜੀ, ਉਹ 'ਚ ਇਹਦੇ ਵਿੱਚ ਬਰਫੀ ਬਣਨੀ ਹੈ ਜੀ।
ਅੱਛਾ, ਉਹ ਇੱਥੇ ਬਰਫੀ ਬਣਨੀ ਇਹਦੀ।
ਆਹ ਬਰਫੀ ਉਹਦੀ ਬਣ ਗਈ ਜੀ, ਰੈਡੀ ਪਈ ਹੈ ਬਰਫੀ।
ਅੱਛਾ,
ਇਹ ਸ਼ਾਮ ਨੂੰ ਥੱਪ ਦੇਣੇ ਹੈ ਆਪਣਾ।
ਓਕੇ।
ਕੌਲੀ ਲਿਆਓ ਬੇਟੇ,
ਅੱਛਾ, ਇਹ ਰੈਡੀ ਹੈ ਇਹ ਖਾਣ ਲਈ।
ਇਹ ਰੈਡੀ ਹੈ ਜੀ। ਆਹ ਕੌਲੀ ਕਟੋਰੀ ਲਿਆਓ ਬੇਟਾ
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ, ਬਹੁਤ ਵਧੀਆ ਯਾਰ।
ਜੀ ਸਰ।
ਇਹ ਉਹ ਬਰਫੀ ਆ ਜਿਹੜੀ ਬਿਰਜੂ ਹੁਣੀ ਬਣਾਉਂਦੇ ਆ।
ਉਹ ਉਹਨਾਂ ਦਾ ਸਿਸਟਮ ਅਲੱਗ ਹੈ ਬਣਾਉਣ ਦਾ।
ਅੱਛਾ
ਆਪਣੀ ਬਰਫੀ ਸਰ ਲੈ ਕੇ ਜਾਓ, ਦੇਵਾਂਗੇ ਤੁਹਾਨੂੰ।
ਅੱਛਾ,
ਜੇ ਇਹ ਬਰਫੀ ਤੁਸੀਂ ਜਿੰਨੇ ਦਿਨ ਡੱਬੇ 'ਚ ਰੱਖੋਗੇ ਉਸੇ ਦਿਨ ਉਹ ਜੀ ਐਜ it is ਹੀ ਰਹੇਗੀ।
ਹਾਂਜੀ,
ਮਤਲਬ ਇਹ ਨਹੀਂ ਹੈ ਕਿ ਵੀ ਜਾ ਕੇ ਸੁੱਕ ਗਈ ਜਾਂ ਕਿਵੇਂ ਵੀ ਹੋ ਗਈ, ਬਸ ਜਿਵੇਂ ਅੱਜ ਤੁਹਾਡੇ ਕੋਲੇ ਹੈਗੀ ਹੈ ਇਹ ਉਸ ਤਰ੍ਹਾਂ ਹੀ ਰਹੇਗੀ।
ਅੱਛਾ, ਕਿਆ ਬਾਤ ਹੈ ਭਾਜੀ, ਬਿਲਕੁਲ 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 ਬਿਲਕੁਲ।
ਘਿਓ ਦੇਖੋ ਉੱਪਰ ਆਇਆ ਪਿਆ ਹੈਗਾ।
ਵਾਹ ਜੀ ਵਾਹ,
ਲੈ ਕੋਲੀ ਹੋਰ ਲਿਆ।
ਮਤਲਬ ਸਾਨੂੰ ਉਹੀ ਯਾਦ ਦਵਾ ਰਹੇ ਹੋ ਜਿਹੜੀ ਤੁਸੀਂ ਬਿਰਜੂ ਵਾਲੀ ਤਾਜੀ ਤਾਜੀ।
ਲਓ ਸਰ, ਲਓ ਸਰ, ਲਓ ਕਟੋਰੀ ਹੋਰ ਲਿਆ,
ਕੀ ਬਾਤ ਹੈ ਭਾਜੀ। ਆ ਲਓ ਭਾਜੀ, ਇਹਨੂੰ ਫੜੋ।
ਲਓ ਕਟੋਰੀ ਲਿਓ।
ਕੀ ਬਾਤ ਹੈ ਭਾਜੀ।
ਅੱਗੇ ਦੇਖੋ, ਟੇਸਟ ਦੇਖੋ। ਦੇਖੋ, ਹਰ ਇੱਕ ਦੁਕਾਨਦਾਰ ਦਾ, ਹਰ ਇੱਕ ਦਾ ਟੇਸਟ ਆਪਣਾ ਆਪਣਾ ਅਲੱਗ ਹੈ।
ਬਿਲਕੁਲ, ਆਪਾਂ ਥੋੜ੍ਹਾ ਜਿਹਾ ਬਾਹਰ ਹੋ ਜਾਈਏ ਕਿਉਂਕਿ ਇਹ ਮਠਿਆਈ ਇੱਥੇ ਹੈਗੀ, ਕੋਈ ਸ਼ਾਇਦ ਇੱਦਾਂ ਨਾ ਹੋ ਜਾਏ ਵੀ ਕੋਈ ਮਾੜੀ ਮੋਟੀ ਹੈ ਨਾ ਵੀ ਚੀਜ਼ ਖਰਾਬ ਹੋ ਜਾਏ ਜਾਂ ਸਮਥਿੰਗ ਕੁਛ ਵੀ ਹੈ।
ਕੋਈ ਗੱਲ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ।
ਵਾਕਈ ਬਈ ਤਾਜ਼ੀ ਚੀਜ਼ ਖਾਣ ਦਾ ਸਵਾਦ ਅਲੱਗ ਹੀ ਆ। ਤੇ ਹੁਣ ਵਾਰੀ ਹੈਗੀ ਟੇਸਟ ਕਰਨ ਦੀ। ਓਹੋ ਭਾਜੀ, ਮੈਨੂੰ ਇੱਥੇ ਰੱਖ ਲਓ।
ਇਹ ਦੁਕਾਨ ਹੀ ਤੁਹਾਡੀ ਹੈ ਸਰ, ਰੱਖਣੇ ਕੀ ਹੈ, ਮਾਲਕ ਹੋ ਤੁਸੀਂ, ਤੁਸੀਂ ਮਾਲਕ ਹੋ, ਤੁਸੀਂ ਮਾਲਕ ਹੋ।
ਸੱਚੀ ਭਾਜੀ, ਮੈਂ ਤਾਂ ਕਿਹਾ ਵੀ ਇੱਥੇ ਰੱਖ ਲਓ, ਬਹੁਤ ਵਧੀਆ। ਓਏ ਹੋਏ ਹੋਏ, ਕੀ ਬਾਤ ਹੈ।
ਆਪਣੇ ਵੱਲੋਂ ਦਾ ਬੈਸਟ ਦੇਣ ਦੀ ਕੋਸ਼ਿਸ਼ ਕਰਦੇ ਹਾਂ,
ਜੇ ਕਿਸੇ ਭਰਾ ਨੇ ਨਾ ਐਵੇਂ ਦੀ ਬਰਫੀ ਵੀ ਬਾਈ ਹੁਣਾਂ ਕੋਲ ਖਾਣੀ ਆ, ਬਾਈ ਦੇ ਦੇਵੋਗੇ?
ਜਿੰਨੀ ਮਰਜ਼ੀ ਜਦੋਂ ਮਰਜ਼ੀ ਲੈ ਕੇ ਆਉਣ ਜੀ।
ਕੀ ਬਾਤ ਹੈ ਬਈ। ਜਿਵੇਂ ਨਾ ਤਾਜ਼ਾ ਤਾਜ਼ਾ ਗੁੜ ਕਹਿੰਦੇ ਜ਼ਿਆਦਾ ਵਧੀਆ ਲੱਗਦਾ ਨਾ, ਉਵੇਂ ਉਵੇਂ ਹੀ ਤਾਜ਼ੀ ਤਾਜ਼ੀ ਬਰਫੀ ਜਿਹੜੀ ਆ ਉਹ ਉਦੋਂ ਵੀ ਜ਼ਿਆਦਾ ਸਵਾਦ ਲੱਗਣ ਲੱਗੀ।
ਇਹਦਾ ਸਰ ਟੇਸਟ ਹੈ ਜੀ ਜੀ ਰਹੇਗਾ ਜੀ, ਰਹੇਗਾ।
ਐਵੇਂ ਰਹੂਗਾ। ਅੱਛਾ,
ਹਾਂਜੀ,
ਕੀ ਬਾਤ ਹੈ ਭਾਜੀ। ਅੱਛਾ, ਤੁਸੀਂ ਮੈਨੂੰ ਇੱਕ ਗੱਲ ਦੱਸੀ ਸੀ ਵੀ ਜਿਹਦੇ ਵਿੱਚ ਦੇਸੀ ਘਿਓ ਦੀ ਗੱਲ ਹੁੰਦੀ, ਬਰਫੀ ਨੂੰ ਦੇਸੀ ਘਿਓ ਲਾਉਣਾ ਪੈਂਦਾ, ਉਹ ਕਿਹੜੀ ਬਰਫੀ ਨੂੰ ਲਾਉਣਾ ਪੈਂਦਾ, ਉਹ ਕੀ ਕਾਰਨ ਕੀ ਹੁੰਦਾ ਉਹਦਾ?
ਜੇ ਤੁਸੀਂ ਇਹ ਜਿਹਾ। ਜੀ ਸਰ, ਜੀ ਸਰ, ਉਹ ਜਿਹੜਾ ਆਪਾਂ ਕੌ ਮਿਲਕ ਕਹਿ ਦਿੰਦੇ ਆ, ਜਿਹਨੂੰ ਗਊਆਂ ਦਾ ਦੁੱਧ ਕਹਿ ਦਿੰਦੇ, ਉਹਦੀ ਫੈਟ ਘੱਟ ਹੁੰਦੀ ਹੈ ਸਰ। ਉਹਦੀ ਫੈਟ ਜਦੋਂ ਘੱਟ ਹੈ, 4 5 4 0 ਫੈਟ ਹੁੰਦੀ ਹੈ ਤਕਰੀਬਨ, ਮੋਸਟਲੀ ਜ਼ਿਆਦਾ ਨਹੀਂ ਹੁੰਦੀ। ਅਤੇ ਉਹਦੇ ਵਿੱਚ ਕੀ ਆ, ਉਹ ਬਰਫੀ ਨੂੰ ਮਤਲਬ ਸੁੱਕਣ ਦਾ ਡਰ ਰਹਿੰਦਾ ਹੈਗਾ ਵੀ ਸੁੱਕਦੀ ਹੈ ਨਾ, ਤਾਂ ਉਹਦਾ ਖਵਾ ਉਹਦੇ ਵਿੱਚ ਦੇਸੀ ਘੀ ਪਾਇਆ ਜਾਂਦਾ, ਦੇਸੀ ਘੀ ਪਾਉਣਾ ਪੈਂਦਾ ਜੀ ਸਰ।
ਅੱਛਾ ਅੱਛਾ, ਮੈਨੂੰ ਇੱਕ ਕਿਤੇ ਕਿਤੇ ਇੱਕ ਚੀਜ਼ ਮੈਂ ਹੋਰ ਵੀ, ਮਤਲਬ ਸੁੱਕੇ ਦੁੱਧ ਦੀ ਬਰਫੀ ਬਣਾ ਲਈ, ਉਹਦੇ ਵਿੱਚ ਫਲੇਵਰ ਦੇਣ ਵਾਸਤੇ ਦੇਸੀ ਘਿਓ ਪਾਤਾ, ਪੈ ਜਾਂਦਾ ਇੱਦਾਂ ਵੀ?
ਜੀ ਬਿਲਕੁਲ, ਸਭ ਕੁਝ ਜਾਇਜ਼ ਹੈ ਜੀ, ਜੋ ਬਣਾ ਰਹੇ ਸਭ ਕੁਝ ਜਾਇਜ਼ ਹੈ।
ਜਾਇਜ਼ ਆ ਨਾ? ਹਾਂ, ਆਹ ਵੀ ਚੀਜ਼ ਹੋ ਸਕਦੀ ਆ।
ਅਸੀਂ ਕਹਿੰਦੇ ਹਾਂ, ਅਸੀਂ ਸਾਡੀ ਆਪਣੀ ਦੁਕਾਨ 'ਤੇ ਆਓ, ਆਪਣੇ ਦੇਖੋ ਸ਼ਟਰ ਖੁੱਲ੍ਹੇ ਪਏ ਨੇ, ਕੋਈ ਬੰਦਾ ਵੀ ਅੰਦਰ ਐਂਟਰ ਕਰ ਸਕਦਾ, ਜਦੋਂ ਮਰਜ਼ੀ ਆਵੇ।
ਹੂੰ ਹੂੰ
ਦੁੱਧ ਦੀ ਟਾਈਮ ਉਹਦੇ ਕੋਲੇ ਚਾਹੀਦਾ, ਫੈਟ ਲਵਾ ਕੇ, ਖੋਆ ਮਰਵਾ ਕੇ, ਬਰਫੀ ਬਣਵਾ ਕੇ ਫੇਰ ਲੈ ਕੇ ਜਾ ਸਕਦਾ।
ਹਾਂ ਹਾਂ,
ਇਸ ਗੱਲ ਦਾ ਆਪਾਂ ਮਤਲਬ ਚੈਲੰਜ ਨਹੀਂ ਕਹਿ ਸਕਦੇ, ਮਾਣ ਨਾਲ ਕਹਿ ਸਕਦੇ ਆਪਾਂ, ਮਾਣ ਨਾਲ ਜੀ।
ਕੀ ਬਾਤ ਹੈ ਭਾਜੀ। ਵਾਕਈ ਇੱਕ ਨਾ ਸਵਾਦ ਹੀ ਵੱਖਰਾ ਆ, ਡਿਫਰੈਂਟ ਕਨਸੈਪਟ।
ਹੋਰ ਹੋਰ ਲਓ।
ਅਰੇ ਨਹੀਂ, ਮੈਨੂੰ ਹੁਣ ਇੰਨਾ ਮਿੱਠਾ ਨਾ ਖਵਾਓ। ਓਏ, ਪਰ ਇੰਨਾ ਗੱਲ ਆ ਵੀ ਇਹਦੇ ਵਿੱਚ ਨਾ ਬਾਹਲਾ ਮਿੱਠਾ ਤੇ ਲਾਈਟਲੀ ਜਿਹਾ ਵਧੀਆ ਇੱਕ ਖੋਏ ਦਾ ਜਿਹੜਾ ਨਾ ਇੱਕ ਨਮਕੀਨਪਨ ਹੁੰਦਾ, ਜਿਹੜਾ ਖੋਏ ਦਾ ਆਪਣਾ ਨਮਕੀਨਪਨ ਹੁੰਦਾ, ਉਹ ਵੀ ਇਹਦੇ ਵਿੱਚ ਪੂਰਾ ਪ੍ਰੋਪਰ ਆ ਰਿਹਾ ਆ। ਬਹੁਤ ਵਧੀਆ ਭਾਜੀ।
ਸਫਾਈ ਪੱਖੋਂ ਵੀ ਪੂਰੀ ਕੋਸ਼ਿਸ਼ ਕਰੀਦੀ ਹੈ ਵੀ ਕੋਈ ਇਸ ਤਰ੍ਹਾਂ ਦੀ ਦੇਖੋ ਥੋੜ੍ਹਾ ਬਹੁਤ ਜਿਵੇਂ ਬੱਚੇ ਚੱਲਦੇ ਨੇ, ਕੋਈ ਦੁੱਧ ਵੀ ਡੁੱਲਦਾ, ਕੋਈ ਮੈਦਾ ਵੀ ਡੁੱਲ ਜਾਂਦਾ
ਬਿਲਕੁਲ ਭਾਜੀ। ਦੇਖੋ, ਜਦੋਂ ਗੱਲ ਮੇਨ ਹੈ ਭਾਜੀ, ਜਦੋਂ ਤੁਸੀਂ ਐਡੀ ਹਾਈ ਕੁਆਲਿਟੀ ਦੇ ਵਿੱਚ ਚੀਜ਼ ਬਣਾਉਣੀ ਹੈ ਨਾ, ਥੋੜੀ ਮੋਟੀ ਗਲਤੀ ਹੋ ਸਕਦੀ ਆ, ਪਰ ਮੇਨ ਗੱਲ ਆ ਵੀ ਇਹ ਨਹੀਂ ਹੈਗਾ ਵੀ ਬਿਲਕੁਲ ਹੀ ਅਣਗਹਿਲੀ ਹੋਵੇ।
ਜੀ। ਨਾ ਐਨੀ ਗੱਲ ਹੀ ਕੋਈ ਨਹੀਂ। ਮੈਂ ਮਤਲਬ ਸਵੇਰੇ ਮੈਂ ਉਰੇ 8-9 ਵਜੇ ਆ ਜਾਂਦਾ ਜੀ, 8-9 ਵਜੇ ਆ ਕੇ ਰਾਤ ਨੂੰ ਮੈਂ 8-9 ਵਜੇ ਚਲੇ ਜਾਣਾ, ਮੇਰੀ ਡਿਊਟੀ ਹੈ
ਮੈਂ ਕਲੀਅਰ ਕਹਿੰਦਾ ਵੀ ਕਿਸੇ ਦੁਕਾਨ ਤੇ ਜਦੋਂ ਹੁਣ ਅਸੀਂ ਗੁਰਾਇਆ ਆਪਣੇ ਸੌਰੀ ਅਸੀਂ ਬਰਨਾਲੇ ਗਏ ਸੀ, ਬਰਫੀ ਦੀ ਸ਼ੂਟ ਕੀਤੀ ਆ।
ਜੀ ਸਰ।
ਉਹ ਬਰਫੀ 200 ਰੁਪਏ ਕਿਲੋ ਵਾਲੀ ਬਰਫੀ ਜਿਹੜੀ ਤੁਸੀਂ ਪਿੱਛੇ ਵੀਡੀਓ ਦੇਖ ਚੁੱਕੇ ਹੋ, ਉਹ ਵੀਡੀਓ ਦਾ ਇਸ ਵੀਡੀਓ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਜੀ ਸਰ।
ਇੱਥੇ ਜੇ ਮੈਂ ਹੋਰ ਵੀ ਬਾਈ ਕੋਲ ਕੌਲੀ ਲੈਣੀ ਹੋਵੇ ਖਾ ਲਵਾਂ ਤੇ ਮੈਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਪਿਓਰ ਪਿਓਰਟੀ ਆ,
ਸਰ 200 ਰੁਪਏ ਕਿਲੋ ਤਾਂ ਬੇਸਣ ਦੀ ਬਰਫੀ ਨਹੀਂ ਮਿਲਦੀ, ਆਪਾਂ ਖੋਏ ਦੀ ਬਰਫੀ ਕਿੱਦਾਂ ਦੇ ਦੇਗਾ ਜੀ?
ਬਰਫੀ ਨਹੀਂ ਮਿਲਦੀ। ਕਿਵੇਂ ਐਕਸੈਪਟ ਕਰ ਲਈਏ ਨਾ ਤੇ
ਹੁਣ ਮੈਂ ਸਰ ਬੇਨਤੀ ਕਰਦਾ, ਜਿਹੜੇ ਹੁਣ ਲੋਕ ਇਹ ਇੱਕ ਪਾਸੇ ਤਾਂ ਕਹਿੰਦੇ ਨੇ ਵੀ ਅਸੀਂ ਹੈਲਥ ਡਿਪਾਰਟਮੈਂਟ ਨੂੰ ਅਸੀਂ ਉਹ ਕਰਨੀ ਹੈ, ਸ਼ਿਕਾਇਤ ਕਰਨੀ ਹੈ, ਅਤੇ ਸਸਤਾ ਸੌਦਾ ਲੈ ਕੇ ਖੁਦ ਲੈਂਦੇ ਨੇ।
ਬਿਲਕੁਲ
ਉਹ ਦੁਕਾਨਦਾਰ ਕਰੇਗਾ ਵੀ ਤਾਂ ਕੀ ਕਰੇਗਾ?
ਕੀ ਕਰੇਗਾ?
110 ਰੁਪਏ ਕਿਲੋ ਗੁਲਾਬ ਜਾਮੁਨ ਮਿਲਦੀ ਹੈ, 120 ਰੁਪਏ ਕਿਲੋ ਗੁਲਾਬ ਜਾਮੁਨ ਮਿਲਦੀ ਹੈ ਸਰ, ਉਹ ਬਣੇਗੀ ਕਾਹਦੀ?
ਹਾਂ
ਦੇਖੋ, 120 ਰੁਪਏ, 140 ਰੁਪਏ ਕਿਲੋ ਦਾ ਲੱਡੂਆਂ ਦਾ ਭਾਅ ਹੈ ਸਾਡੇ ਆਪ, ਤਾਂ 100 ਕਿਵੇਂ ਮਿਲੇਗੀ ਸਰ?
ਬਿਲਕੁਲ ਬਿਲਕੁਲ,
ਜੇ ਚੀਜ਼ ਵਧੀਆ ਹੋਏਗੀ ਤਾਂ ਉਹਦੇ ਪੈਸੇ ਦਾ ਨੇਚਰ ਲੱਗਣਗੇ। ਅਸੀਂ ਕੀ ਕਰਦੇ ਹਾਂ, ਅਸੀਂ ਜਿਹੜੇ ਪੈਸੇ ਕੰਮ ਕਰਦੇ ਹਾਂ ਉਹ ਥੋੜ੍ਹੇ ਵਾਜਬ ਰੇਟ 'ਤੇ ਹੀ ਕਰਦੇ ਹਾਂ, ਜ਼ਿਆਦਾ ਨਹੀਂ ਕਰ ਰਹੇ, ਕੁਆਂਟਿਟੀ ਵੱਧ ਨਿਕਲ ਜਾਂਦੀ ਹੈ ਉਹਦੇ ਨਾਲ, ਮਤਲਬ ਉਹ ਨਹੀਂ ਕਰਦੇ।
ਕੀ ਬਾਤ ਹੈ, ਬਹੁਤ ਵਧੀਆ। ਚਲੋ ਹੁਣ ਆਪਾਂ ਬਾਈ ਹੁਣਾਂ ਦੀ ਤਾਜ਼ੀ ਬਰਫੀ ਟੇਸਟ ਕੀਤੀ ਆਪਾਂ ਇੱਥੇ, ਤੇ ਹੁਣ ਆਪਾਂ ਕੀ ਕਰਦੇ ਹਾਂ, ਹੁਣ ਆਪਾਂ ਚੱਲਦੇ ਹਾਂ ਬਾਈ ਹੁਣਾਂ ਦੇ ਕੋਲ ਦੁਬਾਰਾ ਸ਼ਾਪ ਤੇ, ਤੇ ਉੱਥੇ ਬਾਈ ਹੁਣਾਂ ਦੇ ਜਿਹੜੇ ਹੋਰ ਚੀਜ਼ਾਂ ਨੇ ਨਾ ਟੇਸਟ ਕਰਨ ਲਈ ਉਹ ਕਰਦੇ ਆ ਭਾਜੀ, ਤੇ ਉਸ ਤੋਂ ਬਾਅਦ ਫਿਰ ਆਪਾਂ ਆਪਣੇ ਵਲੌਗ the and ਕਰਦੇ ਹਾਂ।
ਹਾਂ, ਉਹ ਵੀ ਜ਼ਰੂਰ,
ਤੇ ਹੁਣ ਫਿਲਹਾਲ ਜਿਹੜੀ ਬਾਈ ਉੱਥੋਂ ਆਪਾਂ ਚੱਲੀਏ, ਕਿਉਂਕਿ ਜੇ ਇੱਥੇ ਹੋਰ 10 ਮਿੰਟ ਬੈਠ ਗਏ ਨਾ ਤੇ ਤੁਹਾਡੀ ਮੈਂ ਅੱਧਾ ਕਿਲੋ ਬਰਫੀ ਖਾ ਜਾਣੀ ਹੈ।
ਜਿੰਨੀ ਮਰਜ਼ੀ ਉਹ, ਕੋਈ ਗੱਲ ਨਹੀਂ, ਨੋ ਟੈਨਸ਼ਨ, ਸਵਾਦ ਹੋਣੀ ਚਾਹੀਦੀ ਹੈ, ਸਵਾਦ ਕਰਕੇ।
ਤੇ ਪੱਕੀ ਗੱਲ ਆ ਭਾਜੀ। ਭਾਜੀ ਕਮਾਲ ਦੀ, ਕਮਾਲ ਦੀ
ਔਰ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਵੀ ਅਸਲੀਅਤ 'ਚ ਦੱਸ ਕੇ ਜਾਇਓ ਵੀ ਸਵਾਦ ਹੈ, ਮੈਂ ਮਤਲਬ ਆਪਾਂ ਫਾਰਮੈਲਿਟੀ ਬਿਲਕੁਲ ਵੀ ਨਹੀਂ ਪੈਣਾ।
ਜੀ। ਬਾਈ ਜੀ ਤੁਹਾਨੂੰ ਲੱਗਦਾ ਵੀ ਅੱਜ ਜਿਹੜੀ ਮੈਂ ਤੁਹਾਡੇ ਦੀ ਕੋਈ ਪਾਰਸ਼ੈਲਿਟੀ ਕੀਤੀ ਹੋਊ?
ਹਾਂ ਹਾਂ,
ਜੇ ਮੈਂ ਪਾਰਸ਼ੈਲਿਟੀ ਤੁਹਾਡੇ 'ਚ ਕਰਦਾ ਹੋਊਂਗਾ ਨਾ, ਅੱਜ ਜਿਹੜੀ ਮੈਂ ਪਿਛਲਾ ਵਲੌਗ ਮੇਰਾ ਪਾਇਆ ਹੋਇਆ ਬਰਨਾਲੇ ਵਾਲਾ ਸਾਨੂੰ ਪੈਸੇ ਵੀ ਦੇ ਰਿਹਾ ਸੀ, ਸਾਡੇ ਭਰਾ ਨੂੰ ਵੀ ਪਤਾ ਜਿਹੜਾ ਪਿੱਛੇ ਕੈਂਪ ਤੇ ਖੜਾ ਆ, ਸਾਡੇ ਨਾਲ ਦੇ ਖੜੇ। ਅਸੀਂ ਕਿਹਾ ਨਹੀਂ ਭਾਜੀ, ਅਸੀਂ ਨਹੀਂ ਰੁਪਈਆ ਲੈਣਾ ਕੋਈ ਵੀ, ਨਾ ਹੀ ਅਸੀਂ ਕੰਪਰੋਮਾਈਜ਼ ਕਰਨਾ ਕਿਸੇ ਚੀਜ਼ ਨੂੰ ਲੈ ਕੇ। ਜੋ ਟੇਸਟ ਹੈਗਾ ਉਹ ਦੱਸਿਆ, ਜਿਹੜਾ ਟੇਸਟ ਅਸੀਂ ਅੱਜ ਇੱਥੇ ਆਬਜ਼ਰਵ ਕੀਤਾ ਆ ਉਹ ਟੇਸਟ ਤੁਹਾਨੂੰ ਨਾ ਮਿਲਿਆ ਤਾਂ ਭਾਜੀ ਮੇਰਾ ਨਾਮ ਵਟਾ ਦਿਓ, ਮੇਰੇ ਚੈਨਲ ਦਾ ਨਾਮ ਬਦਲ ਦਿਓ, ਇੰਨੀ ਵੱਡੀ ਗੱਲ ਆ। ਹਾਂ ਤੁਹਾਡੇ ਆਉਣ ਜਾਣ ਦਾ ਖਰਚਾ ਮੈਂ ਦੇ ਦੂੰ ਜੇ ਇੱਥੇ ਉਹ ਫਲੇਵਰ ਨਾ ਮਿਲੇ ਤਾਂ।
Thank you sir.
ਜਿਹੜੀ ਚੀਜ਼ ਆਪਾਂ ਭਾਜੀ ਖਾਧੀ ਆ, ਜੋ ਆਪਾਂ ਨੂੰ ਚੰਗਾ ਲੱਗਾ ਉਹ ਆਪਾਂ ਡੰਕੇ ਦੀ ਚੋਟ ਤੇ ਕਹਾਂਗੇ।
ਬਿਲਕੁਲ ਚਾਹੀਦਾ ਇਸ ਤਰ੍ਹਾਂ ਹੀ ਹੈ। ਮੈਂ ਆਪਾਂ ਨੂੰ ਹੋਰ ਮਤਲਬ ਮੈਂ ਇਹੀ ਕਹਿਣਾ ਹੁੰਦਾ ਵੀ ਚੀਜ਼ ਵਧੀਆ ਦਿੱਤੀ ਹੈ ਜ਼ਿਆਦਾ।
ਬਿਲਕੁਲ।
ਅਸੀਂ ਸਾਡਾ ਇੱਕ ਅਸੂਲ ਹੈ ਜੀ, ਅਸੀਂ ਕਸਟਮਰ ਨੂੰ ਚੀਜ਼ ਦਿੱਤੀ, ਉਹਨੇ ਸਾਨੂੰ ਜਿੰਨੇ ਪੈਸੇ ਅਸੀਂ ਮੰਗੇ ਉਹਨੇ ਪੈਸੇ ਦੇ ਦਿੱਤੇ, ਉਹਨੂੰ ਚੀਜ਼ ਦਾ ਹੱਕ ਤਾਂ ਮਿਲਣਾ ਚਾਹੀਦਾ ਨਾ ਜੀ।
ਬਿਲਕੁਲ ਹੱਕ ਤਾਂ ਮਿਲਣਾ ਚਾਹੀਦਾ।
ਜੇ ਮੈਂ ਦੁਕਾਨ 'ਤੇ, ਕਿਸੇ ਦੁਕਾਨ 'ਤੇ ਕਸਟਮਰ ਬਣ ਕੇ ਜਾਵਾਂ ਸਰ, ਤੇ ਮੈਨੂੰ ਵੀ ਸਹੀ ਚੀਜ਼, ਮੈਂ ਵੀ ਤਾਂ ਚੀਜ਼ ਵਧੀਆ ਭਾਲੂੰਗਾ ਨਾ ਜੀ, ਉਹ ਜਿਹੀ ਸਾਤੋਂ ਐਕਸਪੈਕਟ।
ਕਿਆ ਬਾਤ ਹੈ, ਬਿਲਕੁਲ ਭਾਜੀ, ਬਿਲਕੁਲ ਐਕਸਪੈਕਟ ਕਰਦਾ। ਕਿਆ ਬਾਤ ਹੈ ਭਾਜੀ। ਤੇ ਚਲੋ ਹੁਣ ਸਾਨੂੰ ਦਿਓ ਆਗਿਆ, ਤੇ ਹੁਣ ਆਪਾਂ ਚੱਲਦੇ ਹਾਂ ਸ਼ਾਪ 'ਚ।
ਲਓ ਸਾਰਾ ਤੁਸੀਂ ਵੀ ਖਾਓ।
ਹਾਂ ਬਿਲਕੁਲ ਭਾਜੀ ਹੁਣੀ ਖਾਣਗੇ ਤੇ ਸ਼ਾਪ 'ਚ ਚੱਲਦੇ ਹਾਂ, ਸ਼ਾਪ 'ਚ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ।
ਹਾਂ, ਸ਼ੌਪ 'ਤੇ ਵੀ ਦਿਖਾਵਾਂਗੇ, shop 'ਤੇ ਹਰ ਚੀਜ਼ ਤੁਸੀਂ ਦੇਖੋਗੇ ਵੀ ਤੁਹਾਨੂੰ ਕੁਆਲਿਟੀ ਵਾਈਜ਼ ਕੈਸੀ ਲੱਗੀ ਜੀ।
ਬਿਲਕੁਲ ਭਾਜੀ, thank you so much. ਬਿਲਕੁਲ ਭਾਜੀ। ਹਾਂਜੀ ਭਾਜੀ, ਤੇ ਇਹ ਬਾਈ ਹੁਣਾਂ ਦੇ ਕਾਰੀਗਰ ਨੇ, ਕਹਿੰਦੇ ਬੜੇ ਪੁਰਾਣੇ।
ਹਾਂਜੀ।
ਬਾਈ ਕਦੋਂ ਦੇ ਆਏ ਸੀ ਇਹ?
ਸੰਨ 2002-3 ਚ ਆਏ ਸੀਗੇ ਜੀ ਮੈਂ।
2-3, ਮਤਲਬ 23 ਸਾਲ ਹੋ ਗਿਆ ਤੁਹਾਨੂੰ, 22-23 ਸਾਲ।
ਹਾਂ ਜੀ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਯਾਰ, ਬਹੁਤ ਵਧੀਆ ਲੱਗਦਾ ਜਦੋਂ ਪੁਰਾਣੇ ਕਾਰੀਗਰ ਕੰਮ ਕਰਦੇ ਹੋਣ ਨਾ, ਇੱਕ ਵੱਖਰਾ ਹੀ ਭਾਜੀ ਇੱਕ ਸਵਾਦ ਨਿਕਲਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਕੋਈ ਵੀ ਮਤਲਬ ਆਪਣੇ ਜਿੰਨੇ ਵੀ ਸਟਾਫ ਮੈਂਬਰ ਨੇ ਆਪਣੇ, ਸਾਰਿਆਂ ਨੂੰ ਇਹਨਾਂ ਨੂੰ ਨੈਣਾ ਦੇਵੀ ਵਗੈਰਾ ਵੀ ਮਤਲਬ ਗੱਡੀ ਭੇਜ ਦਈਦੀ ਹੈ ਵੀ ਨੈਣਾ ਦੇਵੀ ਮਾਤਾ ਦੇ ਜਾ ਕੇ ਦਰਸ਼ਨ ਕਰਕੇ ਆਓ, ਜਿੱਥੇ ਵੀ ਤੁਹਾਨੂੰ ਕੋਈ ਜ਼ਰੂਰਤ ਹੈ।
ਕਿਆ ਬਾਤ
ਅੱਛਾ, ਇਹਨਾਂ ਦੀ ਕੋਈ ਵੀ ਜ਼ਰੂਰਤ ਹੈਗੀ ਹੈ ਜੀ, ਮੈਂ ਕਦੇ ਇਹਨਾਂ ਨੂੰ ਇਨਕਾਰੀ ਨਹੀਂ ਕੀਤੀ। ਇਹਨਾਂ ਨੂੰ ਤੁਸੀਂ ਪੁੱਛ ਸਕਦੇ, ਮੈਂ ਮੂੰਹ 'ਤੇ ਨਹੀਂ ਕਹਿੰਦਾ ਵੀ ਇਹ ਮੈਨੂੰ ਕਹਿ ਵੀ ਅਸੀਂ
ਭਾਜੀ, ਪਤਾ ਹੀ ਲੱਗ ਗਿਆ 23 ਸਾਲ ਦਾ ਬੰਦਾ ਕੰਮ ਕਰ ਰਿਹਾ ਤੇ ਉਹ ਕੋਈ ਗਲਤੀ ਹੋ ਹੀ ਨਹੀਂ ਸਕਦੀ। ਬਹੁਤ ਵਧੀਆ ਭਾਜੀ,
ਤਾਂ ਕੋਈ ਚੀਜ਼ ਨੂੰ ਲੋੜ ਪੈਂਦਾ ਹੈ, ਆਪਾਂ ਇੱਕ ਵਾਰੀ ਕਹਿਣਾ ਪੈਂਦਾ ਬਸ, ਆਪਾਂ ਨੂੰ ਤਾਂ ਮਿਲ ਜਾਂਦਾ ਨਾਲ ਦੀ ਨਾਲ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਲੱਗਾ। ਚਲੋ thank you so much ਭਾਜੀ।
ਜੀ।
ਹਾਂ ਭਲਵਾਨ, ਕਿਵੇਂ ਬਰਫੀ
ਯਾਰ ਭਾਈ ਸਰ ਆਇਆ ਤਾਂ
ਸਿਰਾ? ਅੱਛਾ, ਬਿਰਜੂ ਨਾਲ ਕਿਵੇਂ ਆ?
ਨਹੀਂ ਆ, ਉਹ ਤੋਂ ਵਧੀਆ ਹੀ ਆ।
ਵਧੀਆ ਨਾ? ਹਾਂ ਬਾਈ, ਕਿਵੇਂ ਹੈ ਐਕਸਪੀਰੀਅੰਸ, ਵਧੀਆ ਕਿ ਨਹੀਂ? ਉਹ ਵੀ ਬਰਫੀ ਆਪਾਂ ਨੂੰ ਡੂਨੇ ਚ ਪਾ ਕੇ ਦਿੰਦਾ, ਆਪਾਂ ਇੱਥੇ ਵੀ ਤੁਹਾਨੂੰ ਖਵਾਈ ਆ, ਦੇਖ ਲਓ, ਚੈੱਕ ਕਰੋ ਜਰਾ। ਇਹ ਕੋਈ ਸਪੈਸ਼ਲ ਨਹੀਂ ਬਣਾਈ ਹੈਗੀ, ਜੋ ਨੈਚੁਰਲੀ ਬਣਦਾ ਉਹਨਾਂ ਨਾਲ ਉਹੀ ਆ।
ਨਹੀਂ ਨਹੀਂ,
ਤੇ ਚਲੋ ਭਾਜੀ, ਹੁਣ ਗੱਲ ਕਰਦੇ ਬਾਈ ਕੋਲ। ਬਾਈ ਜੀ, ਹੁਣ ਸਾਨੂੰ ਦਿਖਾਓ ਕਿਹੜੀ ਕਿਹੜੀਆਂ ਤੁਹਾਡੀਆਂ ਬੈਸਟ ਸ਼ਾਪ ਤੇ ਤੁਸੀਂ ਬੈਸਟ ਚੀਜ਼ ਜਾਂਦੇ ਹੋ, ਤੇ ਆਪਾਂ ਨਾਲ ਨਾਲ ਟੇਸਟ ਕਰੀਏ।
ਤੁਸੀਂ ਇਹ ਦੇਖੋ ਵੀ ਸਰ, ਤੁਸੀਂ ਖਾਣਾ ਕੀ ਹੈ, ਤੁਸੀਂ ਉਹ ਦੇਖੋ ਵੀ ਹਰ ਇੱਕ ਚੀਜ਼ ਟੇਸਟੀ ਹੈ, ਤੁਹਾਨੂੰ ਹਰ ਇੱਕ ਚੀਜ਼ ਦਿਖਾਵਾਂਗੇ ਆਪਾਂ।
ਭਾਜੀ ਐਂਡ ਤੇ ਨਮਕੀਨ ਖਵਾ ਦਿਓ, ਜੋ ਮਰਜ਼ੀ ਸਵੇਰ ਪਹਿਲਾਂ ਖਵਾ ਦਿਓ, ਐਂਡ ਤੇ ਨਮਕੀਨ ਖਵਾ ਦਿਓ।
ਨਮਕੀਨ ਜ਼ਰੂਰ ਮਿਲੇਗਾ। ਤੁਸੀਂ ਇਹ ਅੱਛਾ ਮੋਨੂ, ਇੱਕ ਤਾਂ ਮਿਲਕ ਕੇਕ, ਇੱਕ ਆਪਣੇ ਅੰਮ੍ਰਿਤਸਰੀ ਕਲਾਕੰਦ ਅਤੇ ਇੱਕ ਆਪਣਾ ਫਰੂਟ ਬਰਫੀ ਜੀ।
ਇੱਧਰ ਤੁਹਾਨੂੰ ਇੱਕ ਵਾਰ ਦਿਖਾ ਦਈਏ ਪਹਿਲਾਂ।
ਇਹ ਫਰੂਟ ਬਰਫੀ ਹੈ ਜੀ, ਇਹ ਅੰਮ੍ਰਿਤਸਰੀ ਕਲਾਕੰਦ ਹੈ ਜੀ, ਇਹ ਡਾਇਮੰਡ ਬਰਫੀ ਹੈ ਜੀ, ਇਹ ਰੋਸਟਡ ਪੇੜਾ ਹੈ ਜੀ।
ਕਿਆ ਬਾਤ, ਹਾਂਜੀ, ਅੱਛਾ ਜੀ, ਵਾਹ ਜੀ ਵਾਹ। ਅੱਛਾ, ਇਹ ਡਾਇਮੰਡ ਬਰਫੀ ਕਿਹੜੀ ਬਣਦੀ ਹੈ ਇਹ?
ਡਾਇਮੰਡ ਬਰਫੀ ਇਹ ਖੋਏ ਦੀ ਹੈ ਜੀ ਪਿਓਰ, ਔਰ ਮਤਲਬ ਖੋਏ ਦੀ ਹੈਗੀ ਹੈ, ਹੁੰਦੀ ਡਾਇਮੰਡ ਕੱਟ ਹੋ ਗਿਆ ਔਰ ਵਰਕ ਉਹਦੇ ਕਾਜੂ ਬਰਫੀ ਵਾਂਗੂ ਲੱਗੇ।
ਅੱਛਾ ਅੱਛਾ, ਡਾਇਮੰਡ ਕੱਟ ਨੂੰ ਕਹਿੰਦੇ ਆ।
ਦੇਖੋ ਕਾਜੂ ਬਰਫੀ ਹੈ ਸਰ, ਦੇਖੋ ਆ ਦੇਖੋ ਕਾਜੂ ਬਰਫੀ ਹੈ ਨਾ।
ਅੱਛਾ, ਮੈਂ ਕਿਹਾ ਭਾਈ ਲੱਗਦਾ ਅੱਜ ਕੋਈ ਸਪੈਸ਼ਲ ਕੋਈ ਚੀਜ਼ ਨਾ ਹੋਵੇ। ਵਾਹ ਜੀ ਵਾਹ, ਕਿਆ ਬਾਤ ਹੈ।
ਇਹਦੇ ਵਿੱਚ ਹਰ ਇੱਕ ਚੀਜ਼ ਦੇ ਡੱਬੀ ਆਪਣੇ ਕੋਲ ਕੋਈ ਵੀ ਮਤਲਬ 100 ਰੁਪਏ ਦੀ ਵੀ, 200 ਰੁਪਏ ਦੀ ਵੀ, 400 ਰੁਪਏ ਦੀ ਵੀ, ਜਿੰਨੀ ਲੈਣਾ ਉਹ ਲੈ ਸਕਦਾ ਜੀ।
ਅੱਛਾ, ਮਤਲਬ ਕੋਈ ਵੀ ਜਿੰਨੇ ਦੀ ਮਰਜ਼ੀ ਲੈਣੀ ਹੈ ਲੈ ਸਕਦਾ। ਕਿਆ ਬਾਤ ਹੈ ਭਾਈ।
ਹਾਂਜੀ, ਇਹ ਆਪਣੀ ਪਲੇਨ ਬਰਫੀ ਹੈ, ਇਹ ਵੀ ਤੁਹਾਨੂੰ ਦਿਖਾਵਾਂਗੇ।
ਹਾਂਜੀ
ਇਹ ਰੋਲ ਹੈ ਮੈਂਗੋ ਰੋਲ, ਇਹ ਚਾਕਲੇਟ ਰੋਲ ਹੈ, ਇਹ ਮਲਾਈ ਬਰਫੀ ਹੈਗੀ ਜੀ।
ਹਾਂਜੀ, ਕਿਆ ਬਾਤ ਹੈ। ਅੱਛਾ, ਆਹ ਬਰਫੀ ਕਿਹੜੀ ਹੈਗੀ?
ਇਹ ਫਰੂਟ ਬਰਫੀ ਹੈ ਜੀ, ਬਹੁਤ ਵਧੀਆ ਬਰਫੀ ਹੈ ਵਾਈਟ ਫਰੂਟ ਬਰਫੀ।
ਰੋਜ਼ ਬਰਫੀ, ਫਰੂਟ ਬਰਫੀ ਹੈਗੀ, ਰੋਜ਼ ਬਰਫੀ ਹੈਗੀ?
ਹਾਂ, ਇਹ ਰੋਜ਼ ਬਰਫੀ ਇਹ ਹੈ ਜੀ, ਰੋਜ਼ ਬਰਫੀ ਦਾ ਉਲਟ ਲੱਗ ਗਿਆ ਸਟਿੱਕਰ ਉਲਟ ਲੱਗ ਗਿਆ।
ਅੱਛਾ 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 ਅੱਛਾ, ਇਹ ਫਰੂਟ ਬਰਫੀ ਹੈਗੀ ਇਹ।
ਇਹ ਫਰੂਟ ਬਰਫੀ ਹੈ, ਇਹਦੇ ਵਿੱਚ ਆਪਣਾ ਜਿਹੜਾ ਨਹੀਂ ਸੁੱਕਾ ਫਰੂਟ ਹੁੰਦਾ ਹੈਗਾ, ਉਹ ਇਹਦੇ ਵਿੱਚ ਪਾ ਕੇ ਬਣਾਇਆ ਵੀ ਹੈ ਜੀ ਖੋਏ 'ਚ।
ਹੂੰ ਹੂੰ ਹੂੰ, ਓਕੇ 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 okay okay okay,
ਬਿਲਕੁਲ, ਇਹ ਮਤਲਬ ਚੈਰੀ ਨਹੀਂ ਹੈ ਜੀ, ਜੈਲੀ ਨਹੀਂ ਹੈ, ਜੈਲੀ ਨਹੀਂ ਹੈ, ਫਰੂਟ ਹੈ ਬਿਲਕੁਲ ਜੀ।
ਅੱਛਾ, ਜਾਲੀ ਨਹੀਂ ਹੈਗੀ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਲਓ ਜੀ ਭਾਈ, ਉਹਨਾਂ ਨੇ ਨਾਲ ਹੀ ਚੇਂਜ ਕਰਤੀ ਜਿਹੜੀ ਗਲਤੀ ਹੋਈ ਸੀ।
ਹਾਂ ਹਾਂਜੀ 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 ਹਾਂਜੀ, ਉਹ ਮਤਲਬ ਇਸ ਟਾਈਮ ਬੱਚੇ ਰੱਖਣ ਲੱਗੇ ਹੋ ਜਾਂਦੇ ਨੇ ਜੀ।
ਬਿਲਕੁਲ ਭਾਜੀ, ਆਪਾਂ ਇੱਕ ਵਾਰੀ ਉਹ ਦੁਕਾਨ ਦਿਖਾ ਦਈਏ ਪੁਰਾਣੀ ਵਾਲੀ ਜਿਹੜੀ ਤੁਹਾਡੀ ਦੁਕਾਨ ਸੀਗੀ, ਹੈਨਾ?
ਜੀ ਹਾਂ, ਜ਼ਰੂਰ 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 ਸਰ, ਜ਼ਰੂਰ ਜ਼ਰੂਰ।
ਕਿਉਂਕਿ ਇਹ ਜ਼ਰੂਰੀ ਸੀ ਮੇਨ ਜਿਹੜੀ ਤੁਸੀਂ 1981 ਵਿੱਚ ਚੀਜ਼ ਜਿਹੜੀ ਸ਼ੁਰੂ ਹੋਈ ਸੀ।
ਨਹੀਂ ਨਹੀਂ, ਜ਼ਰੂਰ ਜ਼ਰੂਰ ਸਰ।
ਤੇ ਲਓ ਜੀ, ਇਹ ਹੈ ਜੀ ਬਾਈ ਹੁਣਾਂ ਦੀ ਸ਼ਾਪ,
ਕੀ ਕਹਿਣਾ, ਕੋਈ ਗੱਲ ਨਹੀਂ ਰਕੇਸ਼, ਤੂੰ ਸਮਾਨ ਲੈ ਕੇ ਜਾ, ਕੋਈ ਚਿੰਤਾ ਨਾ ਕਰਿਆ ਕਰ, ਵਹਿਮ ਨਾ ਕਰਿਆ ਕਰ ਜਮੀ। ਉਹ ਤੇਰਾ ਜਦੋਂ ਵੱਡਾ ਭਾਈ ਖੜਾ, ਤੈਨੂੰ ਚਿੰਤਾ ਕਿਉਂ ਕਰਨ ਦੀ ਲੋੜ ਹੈ, ਹੈਂ ਦੱਸ।
ਤੇ ਜਿੱਥੇ ਬਾਈ ਹੁਣੀ ਚਾਹ ਬਣਾਉਂਦੇ ਹੁੰਦੇ ਸੀ ਪਹਿਲਾਂ ਸਟਾਰਟ, ਜਿੱਥੋਂ ਬਾਂਸਲ ਸਵੀਟ ਸਟਾਰਟ ਹੁੰਦਾ ਆ।
ਯੈਲੋ।
ਇੱਕ ਨਾ ਪਲੇਟ 'ਚ ਸਾਰੇ ਬਰਫੀਆਂ ਲਗਾ ਦਿਓ। ਤੇ ਸਰ ਆਹ ਦੇਖੋ, ਸ਼ੱਕਰ ਲੱਡੂ ਹੈ, ਮੱਠੀ ਹੈ।
ਆਹ ਲੱਡੂ ਕਿਹੜੇ ਭਾਜੀ?
ਇਹ ਸ਼ੱਕਰ ਦੇ ਲੱਡੂ ਹੈ ਜੀ।
ਅੱਛਾ, ਸ਼ੱਕਰ ਦੇ।
ਸ਼ੱਕਰ ਵਾਲੇ ਲੱਡੂ ਹੁੰਦੇ ਨੇ, ਮੈਦੇ ਦੇ ਬਣਾ ਕੇ ਸ਼ੱਕਰ ਵਿੱਚ ਮਿਕਸ ਕਰਕੇ, ਇਹਨੂੰ ਤਲਾਈ ਕਰਕੇ ਉਹ ਬਣਾ ਕੇ ਤੇ ਸ਼ੱਕਰ ਇਹਦੇ ਵਿੱਚ ਬੂਰਾ ਜੀ, ਵਿੱਚ ਬੂਰਾ ਪਾ ਕੇ ਮਿੱਠਾ ਸਾਈਜ਼ ਸਾਈਜ਼ ਛੋਟਾ ਹੈ।
ਅੱਛਾ ਅੱਛਾ, ਇਹ ਵਾਹਵਾ ਸਾਈਜ਼ ਵੱਡਾ ਰੱਖਿਆ ਹੋਇਆ। ਅੱਛਾ
ਤੇ ਇਹ ਆਪਣੀ ਕਚੌਰੀ ਹੈ ਸਪੈਸ਼ਲ, ਬਹੁਤ ਵਧੀਆ ਕਚੌਰੀ।
ਅੱਛਾ
ਤੇ ਇਹ ਸਿਰਫ ਆਪਣੀ ਦੁਕਾਨ ਦੇ ਉੱਪਰ ਨਾ ਕੋਈ ਸਮੋਸਾ, ਨਾ ਕੋਈ ਪਨੀਰ ਪਕੌੜਾ, ਨਾ ਕੋਈ ਚਾਹ, ਕੁਛ ਨਹੀਂ ਬਣਾਉਂਦੇ, ਸਿਰਫ ਓਨਲੀ ਸਵੀਟਸ ਸਰ।
ਅੱਛਾ, ਮੇਨ ਸ਼ੁਰੂਆਤ ਤੁਹਾਡੀ ਚਾਹ ਤੋਂ ਹੋਈ, ਹੁਣ ਚਾਹ ਹੀ ਬੰਦ ਕਰਤੀ।
ਅੱਛਾ, ਉਹ ਟਾਈਮ ਬਦਲ ਗਿਆ।
ਤੇ ਮੈਨੂੰ ਲੱਗਾ ਸ਼ਾਇਦ ਕਹਿੰਦੇ ਹੋਣੇ ਵੀ ਕਿਤੇ ਪ੍ਰਧਾਨ ਮੰਤਰੀ ਨਾ ਬਣ ਜਾਈਏ।
ਨਹੀਂ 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 ਨਹੀਂ, ਉਹ ਉਹਨਾਂ ਚਾਹ ਜ਼ਰੂਰ ਪਿਲਾਵਾਂਗੇ, ਚਾਹ ਪਿਲਾਏ ਬਗੈਰ
ਚਾਹ ਤਾਂ ਆਈਂ ਪਿਲਾਉਂਦੇ ਨੇ ਸਭ ਨੂੰ।
ਅੱਛਾ, ਚਾਹ ਪਿਲਾਉਂਦੇ ਨਹੀਂ?
ਜਾਂਦੇ ਹੁੰਦੇ,
ਚਾਹ ਬਿਨਾਂ ਪਿਲਾਏ ਨਹੀਂ ਭੇਜਦੇ।
ਕਿਆ ਬਾਤ ਹੈ ਭਾਜੀ।
ਚਾਹ ਬਿਨਾਂ ਪਿਲਾਏ ਨਹੀਂ।
ਭਾਜੀ ਕਿੰਨੀ ਦੇਰ ਹੋ ਗਈ ਹੈ ਇੱਥੇ ਆਉਂਦੇ ਨੂੰ ਤੁਹਾਨੂੰ ਇੱਥੇ?
ਹਾਂ, ਕਰੋ ਗੱਲ ਬੇਟੇ।
ਉਰੋਂ ਹੀ ਆ ਰਹੇ ਆ ਜੀ, ਸ਼ੁਰੂ ਤੋਂ ਉਰੇ ਆ ਰਹੇ।
ਸ਼ੁਰੂ ਤੋਂ ਹੀ।
ਹਾਂ ਹਾਂ।
ਭਾਜੀ ਸਭ ਤੋਂ ਬੈਸਟ ਮਠਿਆਈ ਕਿਹੜੀ ਲੱਗਦੀ ਤੁਹਾਨੂੰ?
ਭੁੰਨੀ ਬਰਫੀ ਤੇ ਗਾਜਰ ਪਾਕ।
ਅੱਛਾ, ਓ ਹੋ ਹੋ, ਲਓ ਭਾਜੀ ਇਹ ਸਾਬਤ ਹੋ ਗਿਆ ਵੀ ਬਾਈ ਨਾਲ ਪਹਿਲਾਂ ਅਸੀਂ ਕੋਈ ਪਲਾਨ ਤੇ ਗੱਲ ਨਹੀਂ ਕੀਤੀ। ਇਹਦਾ ਬਾਈ ਨੇ ਹੁਣ ਕਿਹਾ ਵੀ ਚਾਹ ਜ਼ਰੂਰ ਪਿਲਾਉਂਦੇ, ਤਾਂ ਗੱਲ ਹੋਈ ਆ ਵੀ ਭੁੰਨੀ ਬਰਫੀ ਤੇ ਗਾਜਰ ਪਾਕ ਪੱਕਾ ਹੀ ਆ ਨਾ।
ਨਾ ਬਿਲਕੁਲ, ਸਰਦੀਆਂ
ਵਾਹ ਜੀ ਵਾਹ, ਲੱਗਦਾ ਹੁਣ ਬਾਈ ਸਿਆਲਾਂ 'ਚ ਆਉਣਾ ਪੈਣਾ ਤੁਹਾਨੂੰ ਇੱਕ ਵਾਰੀ।
'ਚ ਗਾਜਰ ਪਾਕ ਜ਼ਰੂਰ ਖਾ ਕੇ ਜਾਈਓ।
welcome ਜੀ, Welcome, ਦੁਕਾਨ ਤੁਹਾਡੀ ਹੈ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਲੱਗਾ ਭਾਜੀ। ਭਾਜੀ ਤੁਸੀਂ ਤਾਂ ਕਿਤੇ ਸਮੋਸੇ ਵੇਚਦੇ ਨਹੀਂ ਆ, ਸਮੋਸੇ ਲੱਭ ਲੈ ਚੱਕ।
ਇਹ ਮਿੱਠੇ ਸਮੋਸੇ ਨੇ ਸਰ, ਇਹ ਤਾਂ ਡਰਾਈ ਫਰੂਟ ਵਿਦ ਖੋਆ ਪਾ ਕੇ ਵਿੱਚ ਭਰ ਕੇ ਉਹਦੇ ਵਿੱਚ ਫਿਲ ਕਰਕੇ ਬਣਾਇਆ ਹੋਇਆ ਹੈ।
ਅੱਛਾ, ਕਿਆ ਬਾਤ ਹੈ।
ਇਹ ਜਿਵੇਂ ਗੁਜੀਆ ਹੈ, ਗੁਜੀਆ ਗੁਜੀਆ ਟਾਈਪ ਬਣਾਏ ਨੇ ਜੀ ਸਰ।
ਅੱਛਾ, ਗੁਜੀਆ, ਹਾਂ ਇਹ ਗੁਜੀਆ ਟਾਈਪ ਬਣਾਏ ਹੋਏ ਨੇ। ਵਾਹ ਜੀ ਵਾਹ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਭਾਜੀ।
ਹਾਂਜੀ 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 ਸਰ।
ਤੇ ਚਲੋ ਭਾਜੀ ਹੁਣ ਕਰੀਏ ਟੇਸਟ ਫਿਰ ਆਪਾਂ, ਹੈਨਾ?
ਹਾਂਜੀ ਹਾਂਜੀ ਹਾਂਜੀ। ਦੇਸੀ ਘਿਓ ਦੀ ਬਰਫੀ ਹੈਗੀ ਆਪਣੀ। ਇੱਕ ਸਰ ਅਸੀਂ ਨਾ ਦੇਸੀ ਘੀ ਦੀ ਬਰਫੀ ਬਣਾਉਂਦੇ ਹਾਂ ਬੇਸਨ ਦੀ, ਉਹਦੇ ਵਿੱਚ ਖੋਆ ਪਾ ਕੇ,
ਅੱਛਾ, ਬੇਸਨ ਦੀ, ਦੇਸੀ ਘਿਓ ਦਾ ਬੇਸਣ ਬਣਾਉਂਦੇ ਹੋ, ਉਹ 'ਚ ਖੋਆ ਪਾਉਂਦੇ ਹੋ।
ਦੇਸੀ ਘਿਓ 'ਚ ਬੇਸਨ ਭੁੰਨਦੇ ਆ, ਉਹਦੇ ਵਿੱਚ ਖੋਆ ਪਾ ਕੇ ਫਿਰ ਬਰਫੀ ਬਣਾਉਂਦੇ ਵਿੱਚ ਡਰਾਈ ਫਰੂਟ ਪਾ ਕੇ।
ਅੱਛਾ, ਤੇ ਲਓ ਜੀ ਫਾਈਨਲੀ ਹੁਣ ਵਾਰੀ ਆ ਗਈ ਟੇਸਟਿੰਗ ਦੀ, ਕਿਉਂਕਿ ਟੇਸਟਿੰਗ ਤਾਂ ਆਪਾਂ ਪਿੱਛੇ ਬਾਈ ਉਹਨਾਂ ਦੇ ਗਡਾਊਨ 'ਚ ਕਰ ਰਹੇ ਆ, ਕਿਉਂਕਿ ਉੱਥੇ ਵਿੱਚ ਤੁਹਾਨੂੰ ਪਤਾ ਹੈ ਬਰਫੀ ਜਿਹੜੀ ਸੀਗੀ ਵੱਡੀ ਪਰਾਤ ਦੇ ਵਿੱਚੋਂ ਕੱਢ ਕੇ ਖਾ ਕੇ ਆਏ ਆ, ਕਿਉਂਕਿ ਉਹ ਜਿਵੇਂ ਬਿਰਜੂ ਖਵਾਉਂਦਾ ਆ ਗੁਰਾਇਆਂ ਦੇ ਵਿੱਚ ਉਵੇਂ ਆਪਾਂ ਇੱਥੇ ਖਾ ਕੇ ਆਏ ਆ। ਪਰ ਸਵਾਦ ਬਾਈ ਉਹਨਾਂ ਦਾ ਵਾਕਈ ਕਮਾਲ ਦਾ। ਬਾਈ ਬਿਰਜੂ ਵੈਸੇ ਬਾਈ ਅੱਜ ਤੁਸੀਂ ਫੇਲ ਕਰਤਾ ਜੋ ਸਵਾਦ ਸੀ
ਨਹੀਂ ਨਹੀਂ, ਦੇਖੋ ਉਹਨਾਂ ਦਾ ਆਪਣਾ ਟੇਸਟ ਹੈ ਜੀ, ਆਪਣਾ ਆਪਣਾ ਟੇਸਟ ਹੈ, ਹਰ ਇੱਕ ਦੁਕਾਨਦਾਰ ਦਾ ਆਪਣਾ ਟੇਸਟ ਹੁੰਦਾ, ਆਪਾਂ ਕਿਸੇ ਨੂੰ ਨਿੰਦਣਾ ਨਹੀਂ ਤੇ ਆਪਾਂ ਆਪਣੀ ਕੁਆਲਿਟੀ ਬਾਰੇ ਦੱਸਾਂਗੇ ਜੀ, ਅਸੀਂ ਆਪਣੀ ਕੁਆਲਿਟੀ ਵਾਸਤੇ ਦੱਸਾਂਗੇ ਵੀ ਸਾਡੀ ਕੁਆਲਿਟੀ ਜੀ।
ਜੀ। ਕਿਆ ਬਾਤ, ਵਾਹ ਜੀ ਵਾਹ। ਨਹੀਂ ਮੈਂ ਦੇਖੋ ਭਾਜੀ, ਮੈਂ ਆਪਣੀ ਗੱਲ ਕਰਦਾ, ਮੈਨੂੰ ਜਿਹੜਾ ਫਲੇਵਰ ਭਾਜੀ, ਜਿਹੜਾ ਮੈਨੂੰ ਫਲੇਵਰ ਜਿਹੜਾ ਲੱਗਾ ਮੈਂ ਤਾਂ ਉਹ ਗੱਲ ਕਰੂੰ ਭਾਜੀ।
ਜੀ ਹਾਂਜੀ ਜੀ ਜੀ ਸਰ, ਬਿਲਕੁਲ ਕਿ ਬਾਂਸਲ ਨਾਲੋਂ ਵੀ ਵੱਧ ਹੈ ਜੀ।
ਜਿੱਦਣ ਜਿੱਦਣ ਤੁਹਾਡੇ ਤੋਂ ਵੀ ਵਧੀਆ ਬਰਫੀ ਮੈਨੂੰ ਲੱਭ ਗਈ, ਮੈਂ ਉਦੋਂ ਇਹ ਵੀ ਕਹਿਣਾ ਵੀ ਆਹ ਬਰਫੀ ਬਾਂਸਲ ਤੇ ਬਰਫੀ ਨੂੰ ਵੀ ਫੇਲ ਕਰਤਾ ਭਾਜੀ, ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ, ਜ਼ਰੂਰ ਜ਼ਰੂਰ, ਬਿਲਕੁਲ ਬਿਲਕੁਲ।
ਤੇ ਲਓ ਜੀ ਆਹ ਸਾਡੇ ਕੋਲ ਆ ਗਈ ਭਲਵਾਨ, ਆ ਜਾ ਹੁਣ ਬਰਫੀ ਖਾਣੀ ਤਾਂ। ਲੈ ਵੀ ਭਲਵਾਨ ਸਿਆਂ, ਅੱਜ ਹੁਣ ਤੇਰੀ ਵਾਰੀ ਆ ਵੀ ਤੂੰ ਅੱਜ ਸਵੇਰ ਦਾ ਨਾ ਦੁਖੀ ਹੋਇਆ ਪਿਆ ਸੀ ਵੀ ਕੀ ਕਰਨਾ। ਲੈ ਹੁਣ ਪਹਿਲਾਂ ਖਾ ਕੇ ਦੱਸ ਕਿਵੇਂ ਆ ਇਹ
ਆਹ ਤਾਂ ਸਵਾਦ ਦੇਖਿਆ ਨਹੀਂ ਕਦੇ ਇੰਨਾ ਸਵਾਦ।
ਹੈ?
ਹਾਂ, ਸੰਤਰੇ ਵਾਲੀ ਹੈ ਨਾ ਸਵਾਦ ਠੀਕ ਹੈ।
ਔਰਲਾ ਤੈਨੂੰ ਪਸੰਦ ਹੈ, ਔਰਲਾ ਖਾ, ਔਰਲਾ ਤੈਨੂੰ।
ਇਹ ਆ ਸੰਤਰੇ ਵਾਲੀ ਆ? ਕਿਆ ਬਾਤ, ਕਿੱਦਾਂ ਦੀ ਆ?
ਇਹ ਬਾਹਲੀ ਸਵਾਦ ਹੈ ਬੱਕਰੀਆਂ।
ਉੱਤੇ ਸੰਤਰਾ ਨਿਚੋੜਿਆ, ਨਿਚੋੜਿਆ ਉੱਪਰ ਸੰਤਰਾ।
ਬੜਾ ਤਾਂ ਸਵਾਦ ਹੈ।
ਉਹ ਸਹੀ ਗੱਲ ਆ ਭਾਈ।
ਔਰਲਾ ਤੈਨੂੰ ਪਸੰਦ ਹੈ, ਖਾ।
ਹਾਂ,
ਐ ਔਰ ਆਹੋ ਇਹ ਕੀ ਆ?
ਤੁਸੀਂ ਲਓ ਭਾਜੀ, ਤੁਸੀਂ ਲਓ, ਲਓ ਤਾਂ ਸਹੀ,
ਬਸ ਬਸ ਬਸ, ਨਹੀਂ ਇਹ ਮਾਸਟਰ ਬੰਦਾ ਸਾਡਾ।
ਭਾਜੀ ਇਹ ਯਾਰ ਏਦਾਂ ਤਾਂ ਮੈਂ ਬੇਇੱਜ਼ਤੀ ਕੀਤੀ ਉਹਦੀ, ਨਾ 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 ਬੇਇੱਜ਼ਤੀ ਕੀਤੀ ਭਾਜੀ,
ਤੂੰ ਸਾਰਾ ਹੀ ਫੜਾ ਦੇ ਭਾਵੇਂ ਇਕੱਠਾ ਹੀ ਪਈ। ਦੰਦੀ ਵੱਢਣ ਦਾ ਤਾਂ ਕਹਿੰਦਾ ਰਿਵਾਜ ਹੀ ਹੈ ਨਹੀਂ ਸਾਡੇ।
ਮਿਲ ਗਏ ਕਿਤੇ।
ਕਿਉਂਕਿ ਮੇਨ ਚੀਜ਼ ਭਾਈ ਬਿਲ ਕੇ ਕਿਵੇਂ ਆ?
ਐਨ ਵਧੀਆ ਭਾਜੀ, ਵਧੀਆ।
ਓਏ ਹੋਏ ਹੋਏ, ਉਹ ਵੈਸੇ ਸ਼ੂਗਰ ਸ਼ਾਗਰ ਤਾਂ ਨਹੀਂ ਹੈਗੀ?
ਹੂੰ।
ਹੈ ਨਹੀਂ ਹੈਗੀ ਬੱਫੇ, ਠੀਕ ਹੈ ਭਰਾਵਾ। ਬਾਅਦ ਵਿੱਚ ਭਾਬੀ ਮੈਨੂੰ ਕਹੇ ਹਾਂ ਬਈ ਪ੍ਰਧਾਨ ਦਾ ਸ਼ੂਗਰ ਹੋਈ ਪਈ ਆ। ਅੱਛਾ ਪਹਿਲਵਾਨ, ਹੁਣ ਆ ਚੱਕ ਭਾਜੀ, ਇਹ ਕਿਹੜੀ ਆ? ਕਾਜੂ, ਕਾਜੂ ਬਰਫੀ ਆ ਜੀ।
ਇਹ ਕਾਜੂ ਬਰਫੀ,
ਚੱਕੂ ਕਰੋ ਟੇਸਟ
ਕਾਜੂ ਕਤਲੀ ਹੈ ਜੀ।
ਕਿਵੇਂ?
ਔਰ ਸਵਾਦ ਆ,
ਓਏ ਹੋਏ, ਹਰੇਕ ਨੂੰ ਸਵਾਦ ਆ।
ਸਵਾਦ ਸਹੀ, ਸਾਰੀਆਂ ਸਵਾਦ ਹੀ ਆ ਬਾਈ।
ਇਹ ਸੱਚੀ ਗੱਲ ਆ ਵੀ ਇਹ ਬੰਦਾ ਸਾਡਾ ਰੱਬ ਰੂਪ ਬੰਦਾ ਆ, ਤੇ ਵਾਕਈ ਵੀ ਜਿਹੜੀ ਚੀਜ਼ ਬਾਈ ਨੂੰ ਸਵਾਦ ਲੱਗਦੀ ਉਹ ਉਹੀ ਸਵਾਦ ਕਰਦਾ।
ਤੁਸੀਂ ਅੰਮ੍ਰਿਤਸਰੀ ਕਲਾਕੰਦ ਦੇਖੋ,
ਲਓ ਭਾਜੀ, ਅੰਮ੍ਰਿਤਸਰੀ ਕਲਾਕੰਦ ਜਿਹੜੀ ਆ ਇਹ ਆਪਾਂ ਸ਼ੇਅਰ ਕਰਦੇ ਹਾਂ। ਚਲੋ ਭਾਜੀ ਤੁਸੀਂ ਪੀਸ ਚੱਕੋ, ਮੈਂ ਤਾਂ ਅੱਧੀ ਲੈਣੀ ਆ।
ਹਾਂ ਹਾਂ ਹਾਂ, ਅੱਛਾ ਅੱਛਾ,
ਦੰਦੀ ਵੱਢਣੀ,
ਉਹ ਤੇਰੀ ਕਿਵੇਂ ਭਾਜੀ
ਇਹ ਬਹੁਤ ਵਧੀਆ ਬਾਈ,
ਦੰਦੀ ਦੰਦੀ ਵਾਲਾ ਕੰਮ ਇਹੀ ਹੈ।
ਹੈ?
ਇਹ ਬਹੁਤ ਸਵਾਦ ਆ। ਇਹ ਜ਼ਿਆਦਾ ਮੈਨੂੰ ਵਧੀਆ ਲੱਗਦੀ ਜ਼ਿਆਦਾ ਖਾਣ ਖੋਏ ਹੋਏ ਤਾਂ।
ਇਹ ਵੀ ਕਿਹੜਾ, ਇਹ ਜ਼ਿਆਦਾ ਵਧੀਆ ਲੱਗੀ।
ਤੁਸੀਂ ਦੇਖੋ ਟੇਸਟ ਇਹਦਾ।
ਕਮਾਲ ਆ ਯਾਰ।
ਰਹਿ ਗਈ
ਅੱਛਾ ਮੇਨ ਗੱਲ ਆ, ਬਰਫੀਆਂ ਬਹੁਤ ਨੇ ਅਲੱਗ-ਅਲੱਗ ਤਰੀਕੇ ਦੀਆਂ ਨੇ, ਪਰ ਜਿਵੇਂ ਜਿਵੇਂ ਬਾਈ ਹੁਣਾਂ ਦੀਆਂ ਬਰਫੀਆਂ ਚੱਲਦੀਆਂ ਨੇ ਉਹ ਫਲੇਵਰ ਅਲੱਗ-ਅਲੱਗ ਨਿਕਲ ਕੇ ਆ ਰਿਹਾ ਹੈ ਨਾ।
ਆ ਵਾਈਟ ਬਰਫੀ ਦੇ, ਫਰੂਟ ਬਰਫੀ
ਬਾਈ ਨੇ ਜਿੱਦਾਂ ਇਹ ਤੋਂ ਸ਼ੁਰੂਆਤ ਕੀਤੀ ਸੀ ਮੈਂਗੋ ਤੋਂ, ਉਧਰੋਂ ਅੱਗੇ ਅੱਗੇ ਸੰਤਰੇ ਤੋਂ ਸ਼ੁਰੂ ਕੀਤੀ ਸੀ, ਆਉਂਦੇ ਆਉਂਦੇ ਇੱਧਰਲੇ ਪਾਸੇ ਆ ਗਏ ਨੇ।
ਹੋਰ ਸਰ, ਤੁਸੀਂ ਇਹ ਵੀ ਦੇਖੋ ਟੇਸਟ।
ਪਹਿਲਵਾਨ ਇੱਧਰ, ਪਹਿਲਵਾਨ ਇੱਧਰ, ਇੱਧਰ, ਇੱਧਰ।
ਹਲਵਾਨ ਜੀ, ਆ ਲਓ। ਫਰੂਟ ਬਰਫੀ ਹੈ ਜੀ,
ਫਰੂਟ ਬਰਫੀ,
ਇੱਕ ਰਹਿ ਗਈ ਆਪਣਾ।
ਵਾਈਟ ਫਰੂਟ ਹੈ।
ਵਾਈਟ ਫਰੂਟ ਰਹਿ ਗਿਆ।
ਹੋਰ ਦੇ
ਉਹ ਤਾਂ ਹੋਰ ਆਈ ਜਾਂਦੀ ਆ ਭਾਈ ਦੀਆਂ ਬਹੁਤ।
ਰੋਜ਼ ਬਰਫੀ ਲਓ, ਫਰੂਟ ਬਰਫੀ,
ਓਹ ਹਾਂਜੀ ਭਾਜੀ।
ਰੋਜ਼ ਬਰਫੀ। ਸਰ, ਇਹ ਦੇਖੋ ਸਪੈਸ਼ਲਿਸਟ ਇਹਦੀ। ਇੱਕ ਪੀਸ ਹੋਰ ਪੀਸ ਤੇ ਸਰ, ਤੁਸੀਂ ਖਾ ਕੇ ਦੇਖੋ।
ਪੀਲਾ ਪਾਣੀ
ਪਹਿਲਵਾਨ ਇੱਧਰ ਆ ਯਾਰ, ਪਹਿਲਵਾਨ ਇੱਧਰ।
ਉਹ ਕਹਿੰਦਾ ਸੁੱਕੀ ਗਿੱਲੀ ਕਰ ਲਾ ਤੈਨੂੰ, ਕਹਿੰਦਾ ਮੜ ਜਾ।
ਪਹਿਲਵਾਨ ਸਵਾਦ ਸਵਾਦ ਕੱਢੀ ਸਾਰੀ ਖਾ ਗਿਆ
ਹਾਂਜੀ।
ਨਹੀਂ, ਉਹਨੇ ਸੰਗ ਨਾ
ਇੱਕ ਇਹਨਾਂ ਚੋਂ ਦੇਖੋ ਕਿਹੜਾ ਲਿਆ, ਲੈ ਲਈਏ।
ਵੀ, ਤਾਂ ਹੀ ਕਹਿੰਦੇ ਨੇ ਬਾਈ ਹੌਲੀ ਖਾ ਲਾ, ਇੱਥੇ ਕਿਹੜਾ ਕਿ ਮਗਰ ਪਿਆ ਆਪਣੇ ਹੈਂ।
ਦੇਖੋ
ਤੁਸੀਂ ਰੋਜ਼ ਬਰਫੀ ਦੇਖੋ,
ਸੁੱਕਾ ਕਿਹੜਾ ਵੀ
ਸੁਰੇਸ਼ ਜੀ ਕਾ ਸੈਂਪਲ ਦਿਖਾਇਆ ਉਹਦਾ।
ਦਿਖਾਣੇ ਆ। ਦੇਖਿਆ ਮੋਨੂ, ਆ ਦਿਖਾ ਬੇਟੇ।
ਹਨੀ ਡਿਲਾਈਟ ਵਾਲਾ।
ਕੀ ਬਾਤ ਭਾਜੀ।
ਹਾਂ,
ਅੱਛਾ ਰੋਜ਼ ਫਲੇਵਰ ਆ ਰਿਹਾ ਭਾਜੀ ਇਹਦੇ ਵਿੱਚ।
ਰੋਜ਼ ਫਲੇਵਰ ਹੈ ਜੀ, ਗੁਲਕੰਦ ਪਾ ਕੇ ਜਾਂ ਗੁਲਾਬ ਦੇ ਫੁੱਲ ਪਾ ਕੇ ਤੇ ਖੋਏ ਦੇ ਵਿੱਚ ਬਣਾ ਕੇ ਫੇਰ ਬਣਾਈ ਦੀ ਹੈ।
ਹਾਂ, ਕੀ ਬਾਤ ਹੈ ਭਾਜੀ, ਕੀ ਬਾਤ ਹੈ, ਬਹੁਤ ਵਧੀਆ ਭਾਜੀ। ਤੇ ਆਹ ਤੁਹਾਡੀ ਹੈਗੀ ਮੇਨ ਇਹ ਰੋਸਟਡ ਆ, ਕਿਉਂਕਿ ਮੇਨ ਗੱਲ ਭਾਈ ਦੇਖੋ ਹੁਣ
ਇਹ ਰੋਸਟਡ ਬਰਫੀ ਇਹ
ਹੈ ਤਾਂ ਉਹੀ ਹੈ ਮੇਨ ਡਰਾਈ ਫਰੂਟ ਵਾਲੇ।
ਅਸੀਂ ਸਾਰੀ ਖਾ ਨਹੀਂ ਸਕਦੇ ਭਾਜੀ। ਤੁਸੀਂ ਨਾ ਇੰਨੀ ਡੱਬਾ ਇਹ ਜਿਹੜੀ ਡੱਬੇ 'ਚ ਸਾਨੂੰ ਲਿਫਾਫੇ 'ਚ ਪੈਕ ਕਰ ਦਿਓ।
ਨਹੀਂ, ਕੋਈ ਗੱਲ ਨਹੀਂ, ਇਹ ਕੋਈ ਗੱਲ ਨਹੀਂ, ਕੋਈ ਗੱਲ
ਭਲਵਾਨ ਜੀ ਪੈਕ ਕਰਾ ਲਈਏ ਇਹਨੂੰ, ਇਹਨੂੰ ਪੈਕ ਕਰਾ ਲਾਂ। ਲਓ ਜੀ ਭਲਵਾਨ ਜੀ ਕਹਿੰਦੇ ਇਹਨੂੰ ਪੈਕ ਕਰ ਦਿਓ। ਠੀਕ ਹੈ ਜੀ, ਇਹਨੂੰ ਪੈਕ ਕਰਕੇ ਰੱਖ ਦਿਓ, ਅਸੀਂ ਰਸਤੇ 'ਚ ਖਾ ਲਾਂਗੇ ਇਹਨੂੰ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਸਾਡਾ ਸਫ਼ਰ ਬੜਾ ਲੰਬਾ ਜੀ, ਭਲਵਾਨ ਨੂੰ ਮਿੰਟ ਮਿੰਟ ਬਾਅਦ ਭੁੱਖ ਲੱਗ ਜਾਂਦੀ ਹੈ।
ਆ ਲਓ, ਪਾ ਦਿਓ, ਹੋਰ ਪਾ ਦਿਓ। ਕਿਲੋ ਦਾ ਡੱਬਾ ਬਣਾ ਲਓ, ਸਾਰਾ ਪਾ ਦਿਓ।
ਕਹਿੰਦਾ 200 ਰੁਪਏ ਕਿਲੋ ਵਾਲੀ
ਤੇ ਇਧਰ ਹੁਣ ਗੱਲ ਕਰਦੇ ਆ ਮੇਨ ਵੀ ਵਾਕਈ ਬਾਈ ਹੁਣਾਂ ਨੇ ਜਦੋਂ ਮੈਨੂੰ ਫੋਨ ਕੀਤਾ ਸੀ ਤੇ ਮੈਂ ਬਾਈ ਉਹਨਾਂ ਨੂੰ ਪੁੱਛਿਆ ਸੀ, ਬਾਈ ਤੁਸੀਂ ਸਪੈਸ਼ਲ ਕੀ ਬਣਾਉਂਦੇ ਹੋ?
ਕਿਲੋ ਵਧੀਆ।
ਤੇ ਬਾਈ ਨੇ ਕਿਹਾ ਵੀ ਸਾਡੀ ਗਾਜਰ ਪਾਕ ਸਪੈਸ਼ਲ ਸੀਗਾ ਤੇ ਬਰਫੀ ਸਪੈਸ਼ਲ ਸੀਗੀ। ਪਰ ਅੱਜ ਇੱਥੇ ਆ ਕੇ ਪਤਾ ਲੱਗਾ ਵੀ ਬਾਈ ਗਾਜਰ ਪਾਕ ਤਾਂ ਬਰਫੀ ਸਿਰਫ ਦਿਖਾਉਣ ਲਈ ਆ, ਜਿਵੇਂ ਹਾਥੀ ਦੇ ਦੰਦ ਖਾਣ ਵਾਲੇ ਹੋਰ ਹੁੰਦੇ, ਦਿਖਾਉਣ ਵਾਲੇ ਹੋਰ ਹੁੰਦੇ ਆ, ਪਰ ਅਸਲ ਦਾ ਗੇਮ ਇੱਥੇ ਆ ਕੇ ਪਤਾ ਲੱਗਦੀ, ਤੁਸੀਂ ਇੱਕ ਚੀਜ਼ ਦੋ ਚੀਜ਼ਾਂ ਖਾਣ ਲਈ ਆਉਣਾ ਤੇ ਤੁਹਾਡੇ ਮੂਹਰੇ 50 ਚੀਜ਼ਾਂ ਪਈਆਂ ਹੋਣੀਆਂ ਨੇ।
ਇੱਕ ਭਾਜੀ ਮੈਂ ਸਵਾਦ ਚੈੱਕ ਕਰਦਾ, ਢਿੱਡ ਭਰ ਗਿਆ, ਮੁੱਕਦੇ ਨਹੀਂ ਸਵਾਦ ਭਾਈ ਤੋਂ।
ਇੱਧਰ ਇੱਧਰ ਇੱਥੇ ਇੱਥੇ ਅੱਗੇ ਆ, ਅੱਗੇ ਆ।
ਮੈਂ ਕਿਹਾ ਭਾਈ ਤੋਂ ਸਵਾਦ ਹੀ ਨਹੀਂ ਮੁੱਕਦੇ, ਹੈ ਹੀ ਬਹੁਤ, ਪਤਾ ਨਹੀਂ ਕਿੰਨੇ ਕਿੰਨੇ ਪੀਸ, ਕਿੰਨੀਆਂ ਬਰਫੀਆਂ ਨਵੀਆਂ ਨਵੀਆਂ। ਮੇਰਾ ਢਿੱਡ ਭਰ ਚੱਲਿਆ ਹੁਣ।
ਹਜੇ ਹੋਰ ਬਹੁਤ ਕੁਝ ਖਾਣਾ ਆਪਾਂ ਹਜੇ ਇਦਾਂ ਨਾ।
ਹਾਂਜੀ, ਉਹੀ ਤਾਂ ਹੀ।
ਰਸਮਲਾਈ ਖਵਾਵਾਂਗੇ ਤੁਹਾਨੂੰ।
ਹਾਂ, ਉਹ ਲੈ ਰਸਮਲਾਈ ਕੁਲਵੰਤ ਤੇਰੀ ਫੇਵਰੇਟ ਆ।
ਰਸਮਲਾਈ, ਰਸਮਲਾਈ ਲਗਾਓ ਪਤੇ, 4 ਪੀਸ ਰਸਮਲਾਈ ਲਗਾਓ।
ਸਹੀ
ਇਹ ਤਾਂ ਸਾਡਾ ਬੰਦਾ ਰੱਜਦਾ ਨਹੀਂ ਕਿਤੇ ਪੁੱਤ।
ਮੈਂ ਕਿਹਾ ਦੇਖੋ, ਜਿੰਨੇ ਕਹੋਗੇ ਓਨੇ ਖਵਾਵਾਂਗੇ।
ਕਿਆ ਬਾਤ ਹੈ ਭਾਜੀ,
ਅਰੇ ਜਾ ਕੇ ਤੋਰਾਂਗੇ, ਇਹ ਨਾ ਕਹੇ ਵੀ ਮੈਨੂੰ ਹੁਣ ਭੁੱਖ ਲੱਗੀ ਹੈ ਰਸਤੇ 'ਚ।
ਸੀਰੀਅਸਲੀ ਭਾਜੀ ਬਹੁਤ ਵਧੀਆ ਲੱਗਾ ਭਾਜੀ, ਤੇ ਅੱਜ ਸਵਾਦ ਆ ਗਿਆ।
ਸੇਮ ਲੱਗਦਾ ਹਨਾ।
ਤੇ ਬਸ ਤੁਸੀਂ ਹੁਣ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਇਸ ਵਾਰ ਸ਼ੇਅਰ ਕਰਿਓ, ਕਿਉਂਕਿ ਪਤਾ ਲੱਗੇ ਵੀ ਅੱਜ ਧੂਰੀ ਵਾਲਿਆਂ ਦਾ ਕਿੰਨਾ ਕੁ ਪਿਆਰ ਸਾਡੇ ਚੈਨਲ ਨਾਲ ਆ ਤੇ ਬਾਂਸਲ ਸਵੀਟਸ ਨਾਲ ਆ।
ਬਸ ਬਾਕੀ
ਕਿਉਂ ਭਾਜੀ?
ਜੀ
ਘੱਟੋ ਘੱਟ ਜ਼ਿਆਦਾ ਨਹੀਂ ਤੇ ਘੱਟੋ ਘੱਟ 1000 ਇੱਕ ਲਾਈਕ ਤਾਂ ਹੋਣਾ ਚਾਹੀਦਾ ਨਾ। ਹੋ ਜੂਗਾ ਇੱਕ 1000 ਲਾਈਕ? ਚਲੋ ਜੀ, ਡਨ ਆ ਜੀ, ਬਿਲਕੁਲ।
ਮਹਾਰਾਜ ਦੀ ਕਿਰਪਾ ਰਹੀ।
ਤੇ ਹੁਣ ਅਸੀਂ ਲੈਂਦੇ ਆ ਬਾਈ ਹੁਣਾਂ ਕੋਲੋਂ ਇਜਾਜ਼ਤ, ਕਿਉਂਕਿ ਇੱਥੇ ਮੇਨ ਗੱਲ ਆ, ਮਿੱਠਾ ਬਹੁਤ ਜ਼ਿਆਦਾ ਖਾ ਲਿਆ ਤੇ ਹੁਣ ਇਹਨੂੰ ਸੈੱਟ ਕਰਨ ਵਾਸਤੇ ਸਾਨੂੰ ਥੋੜ੍ਹਾ ਜਿਹਾ ਐਡਜਸਟਮੈਂਟ ਵੀ ਕਰਨੀ ਪੈਣੀ ਹੈ, ਹਨਾ?
ਨਹੀਂ ਕੋਈ ਗੱਲ।
ਤੇ ਸੋ ਹੁਣ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ।